ਇੱਕ ਥਾਂ ਤੇ ਫਿਕਸ ਹੋ ਜਾਂਦਾ ਸੀ, ਉਹ ਉਹਨੂੰ ਕੀ ਸੀ, ਜ਼ਿਮੀਦਾਰ ਨੂੰ ਖਾਦ ਉੱਪਰ ਪਾਉਣੀ ਔਖੀ ਹੋ ਜਾਂਦੀ ਸੀਗੀ।
ਹਾਂ,
ਤਾਂ ਇਹਦੇ ਵਿੱਚ ਆਪਾਂ ਇਹ ਅਪ ਡਾਊਨ ਹੁੰਦਾ ਕਰਤਾ ਜੀ। ਆ ਦੇਖੋ, ਹੁਣ ਬਿਲਕੁਲ ਆਮ ਜ਼ਿਮੀਦਾਰ ਇੱਥੋਂ ਪੈਰ ਧਰੂ ਆ, ਨਾਲ ਢੱਕਣ ਦਾ ਕਵਰ ਵੀ ਲਾਤਾ ਵਾ ਇਹਦੇ 'ਚ ਇਸ ਤਰ੍ਹਾਂ ਜੀ, ਵਿੱਚ ਜਾਲੀ ਦਿੱਤੀ ਹੋਈ ਹੈ।
ਕਵਰ ਵੀ ਲਾਤਾ ਇਹਨੂੰ।
ਹਾਂ ਹਾਂਜੀ ਹਾਂ, ਲਾਸਟ ਤੋਂ ਜਾ ਕੇ ਇੱਕੇ ਲਾਈਨ 'ਚ ਮੁੜਨਾ ਨੇ।
ਹਾਂ, ਦੋ ਲਾਈਨਾਂ ਨਹੀਂ ਬਣ ਰਹੀਆਂ ਨਾ। ਹੂੰ, ਮੋੜ ਤੋਂ ਵੀ ਵੀਰੋ ਜਦੋਂ ਮੁੜਦਾਗਾ, ਮੁੜਦਾ ਵੀ ਕਿਉਂਕਿ ਚਾਰੇ ਟਾਇਰਾਂ ਦੇ ਵਿੱਚ ਕਟਾਈ ਹੁੰਦੀ ਹੈ, ਤਾਂ ਇੱਕੋ ਲਾਈਨ ਦੇ ਵਿੱਚ ਮੁੜਦਾਗਾ ਉਹ।
ਹਾਂਜੀ ਹਾਂਜੀ
ਜੀ ਵੀਰੋ, ਬਰਨਾਲੇ ਖੜੇ ਆਂਗੇ ਸੁਖਪੁਰਾ ਮੋੜ ਤੇ Mastermind Crop Care Industries, Mastermind Agro ਦੇ ਹਿਸਾਬ ਨਾਲ ਆਪਾਂ ਮਤਲਬ ਤੁਸੀਂ ਹੁਣ ਜਾਣਦੇ ਹੋ, ਕੋਈ ਇੰਟਰੋਡਕਸ਼ਨ ਕਰਵਾਉਣ ਦੀ ਮੈਨੂੰ ਲੋੜ ਨਹੀਂ ਲੱਗਦੀ ਹੈਗੀ। ਤੇ ਆਪਣੇ ਨਾਲ ਬਾਈ ਗੁਰਸੇਵਕ ਜੀ ਨੇਗੇ ਮਾਸਟਰ ਸਾਹਿਬ, ਤੇ ਜਿਨ੍ਹਾਂ ਨੇ ਇਹ ਸਾਰੀ ਦੇਣ ਦਿੱਤੀ ਹੈਗੀ ਅਲੱਗ-ਅਲੱਗ ਮਸ਼ੀਨਰੀ ਦੀ, ਸਪਰੇਅ ਵਾਲਾ ਕੰਮ ਜਿਹੜਾ ਕਹਿੰਦੇ ਵੀ ਬੜਾ ਆਸਾਨ ਕਰਤਾ।
ਸੱਸੀ
ਸੋ ਹੁਣ ਮੈਨੂੰ ਇੱਕ ਗੱਲ ਦੱਸੋ, ਸਤਿ ਸ਼੍ਰੀ ਅਕਾਲ ਜੀ, ਵੀ ਅਲੱਗ-ਅਲੱਗ ਤਰ੍ਹਾਂ ਦੇ ਟਾਇਰ ਸਾਰੀਆਂ ਮਸ਼ੀਨਾਂ ਦੇ ਵਿੱਚ ਲਾਏ ਹੋਏ ਨੇ, ਇਹਨਾਂ ਦੇ ਵਿੱਚੋਂ ਕਾਮਯਾਬ ਕਿਹੜਾ ਗਾ?
ਸੱਸੀ ਹਾਂਜੀ ਹਾਂਜੀ, ਇਹ ਆਏ ਆ ਜੀ।
ਹੁਣ ਕਨਫਿਊਜ਼ ਹੋਏ ਪਏ ਨੇ ਸਾਰੇ ਜਾਣੇ, ਹਨਾ?
ਹਾਂ ਬਿਲਕੁਲ ਜੀ, ਪਹਿਲੀ ਤਾਂ ਇਹ ਕਾਰਨ ਜੀ ਫਾਰਮਰ ਤੇ ਡਿਪੈਂਡ ਹੈ, ਅਲੱਗ-ਅਲੱਗ ਏਰੀਏ ਦੇ।
ਠੀਕ ਹੈ, ਆਪਾਂ ਪਹਿਲੀ ਤੋਂ ਸਟਾਰਟ ਕਰਦੇ ਹਾਂ ਜੋ। ਅੱਛਾ ਅੱਛਾ,
ਕਈ ਫਾਰਮਰਾਂ ਨੇ ਜਿਵੇਂ ਪਿਛਲੀ ਵਾਰੀ tractor ਦੇ ਪਤਲੇ ਟਾਇਰ ਪਾ ਕੇ ਦੇਖੇ ਸੀਗੇ, ਵੀ ਉਹ ਕਹਿੰਦੇ ਵੀ ਜੇ ਟਾਇਰ ਜ਼ਿਆਦਾ ਪਤਲਾ ਹੋਣ ਕਰਕੇ ਜ਼ਿਆਦਾ ਖੁੱਭਦਾ।
ਹਾਂ, ਖੁੱਬਦਾ, ਹਾਂ
ਉੱਥੇ ਕਨਫਿਊਜ਼ਿੰਗ ਹੈਗੀ, ਉਹ ਕਹਿੰਦੇ ਵੀ ਜਿਹੜਾ ਪਤਲਾ ਟਾਇਰ ਉਹ ਨੁਕਸਾਨ ਵੀ ਘੱਟ ਕਰਦਾ ਫਸਲ ਦਾ।
ਹਾਂ, ਕਿਹੜਾ ਕਿਹੜਾ ਖੋਬਣੋਂ ਹਟਾਈਏ, ਹਾਂ,
ਹੁਣ ਤੇ ਡਬਲ ਮਾਈਂਡ ਹੋ ਜਾਂਦਾ ਵੀ ਫਸਲ ਨਾਲ ਦਾ ਨੁਕਸਾਨ ਘੱਟ ਕਰੀਏ ਜਾਂ ਖੁੱਭਣੋਂ ਹਟਾਈਏ। ਹੁਣ ਖੁੱਭ ਜਾਂਦਾ ਸੀ, ਉਹ ਸਮੱਸਿਆ ਬਹੁਤ ਸੀ। ਪਿਛਲੀ ਵਾਰੀ ਤੁਸੀਂ ਦੇਖਿਆ ਕੀ ਹਾਲ ਸੀ ਲੋਕਾਂ ਦਾ, ਜੇਸੀਬੀਆਂ ਨਾਲ ਚੱਕੇ ਨੇ ਕੋਈ ਕਿਵੇਂ ਨੇ।
ਕਿਵੇਂ ਵੀ ਨਹੀਂ ਨਿਕਲਦਾ। ਹੂੰ
ਹੁਣ ਜਿਹੜੇ ਦਾ ਬੰਦੇ ਦਾ ਮਾਈਂਡ ਸੈਟਅਪ ਹੋ ਜਾਂਦਾ ਵੀ ਮੈਂ ਇਹਨੂੰ ਥੋੜ੍ਹਾ ਜਿਹਾ, ਕੋਈ ਗੱਲ ਨਹੀਂ, ਮੇਰੀ ਕ੍ਰੌਪ ਦਾ ਮਾੜੀ ਮੋਟੀ ਡੈਮੇਜ ਹੋ ਜੂ, ਕੋਈ ਚੱਕਰ ਨਹੀਂ, ਲੀਹ ਚੌੜੀ ਹੋ ਜੂ, ਪਰ ਮੇਰਾ tractor ਖੁੱਭਣਾ ਨਹੀਂ ਚਾਹੀਦਾ।
ਹੂੰ, ਖੋਣਾ ਨਹੀਂ ਚਾਹੀਦਾ, ਸੌਖੇ ਰਹੀਏ।
ਤਾਂ ਫਿਰ ਉਹਦੇ ਵਾਸਤੇ ਟਾਇਰ ਅਸੀਂ ਆਹ ਡਿਵੈਲਪ ਕਰਾ ਲਿਆ।
ਠੀਕ ਹੈ।
ਆਹ ਟਾਇਰ ਆਉਂਦਾ ਮਾਰਕੀਟ 'ਚ। ਇਹ ਟਾਇਰ ਦਾ ਕੀ ਚੱਕਰ ਹੈ, ਇਹ ਗੁੱਡੀ ਦਾ ਦੀ ਹੈਗਾ ਬਿਲਕੁਲ ਪੰਜ ਇੰਚੀ ਇੱਥੋਂ, ਲੇਕਿਨ ਇਹ ਥੱਲੇ ਤੋਂ ਜਾ ਕੇ ਥੋੜ੍ਹਾ ਚੌੜਾ ਹੋ ਜਾਂਦਾ, ਸਾਢੇ ਛੇ ਸੱਤ ਸਾਢੇ ਛੇ ਇੰਚ ਦੇ ਕਰੀਬ ਹੋ ਜਾਂਦਾ ਗਾ ਜ਼ਿਆਦਾ।
ਹਾਂ, ਗੁੱਡੀ ਇਹਦੀ ਹੈ ਹੈ ਵੀ ਬਹੁਤ ਵੱਡੀ ਹੈ, ਵੀ ਜੇ ਖੁੱਭ ਗਿਆ ਨਿਕਲ ਵੀ ਜਾਊਗਾ ਨਾ।
ਹਾਂਜੀ ਹਾਂ, ਮਤਲਬ ਕਿ ਇਹਦੀ ਇੱਕ ਹੋਰ ਪਲੱਸ ਪੁਆਇੰਟ ਹੈ ਵੀ ਇਹਦੇ ਟਿਊਬ ਵਾਲਾ ਟਾਇਰ ਹੈ, ਹਵਾ ਪੈਂਦੀ ਇਹਦੇ ਵਿੱਚ।
ਅੱਛਾ,
ਇਹ ਰੋਡ ਦੇ ਉੱਪਰ ਹਾਰਡ ਵੀ ਨਹੀਂ ਹੈਗਾ, ਦਗੜ ਦਗੜ ਨਹੀਂ ਕਰਦਾ, ਜਿਵੇਂ ਮਰਜ਼ੀ ਚੱਲੇ ਚਲੋ, ਬੜਾ tractor ਦੀ ਤਰ੍ਹਾਂ ਸਮੂਥ ਚੱਲਦਾ ਗਾ।
ਕਿ ਮਰਜ਼ੀ ਚਲਾਈ ਚੱਲੋ। ਹੂੰ
ਉਸ ਤੋਂ ਬਾਅਦ ਜੇ ਇਨ ਫਿਊਚਰ ਜਾ ਕੇ ਮੰਨ ਲਓ ਟਾਇਰ ਘਸ ਜਾਂਦਾ ਤਾਂ ਇਕੱਲਾ ਟਾਇਰ ਚੇਂਜ ਹੋ ਜਾਂਦਾ, ਰਿਮ ਵਗੈਰਾ, ਜਿਵੇਂ ਆਪਾਂ ਆਮ tractor ਦੇ ਟਾਇਰ ਚੇਂਜ ਕਰਾਉਣੇ ਆ।
ਹੂੰ,
ਇਹਦਾ ਪੁਆਇੰਟ ਇਹ ਹੈਗਾ ਵੀ ਇਹ ਵੱਡਾ ਟਾਇਰ ਆ।
ਠੀਕ ਹੈ। ਇਹ ਤਾਂ ਜਿਵੇਂ ਜਿਵੇਂ ਆਮ ਟਰੈਕਟਰਾਂ ਦੇ ਟਾਇਰ ਹੁੰਦੇ ਨੇ, ਉਹੀ ਚੀਜ਼ ਹੋ ਗਈ।
ਹਾਂਜੀ ਹਾਂਜੀ ਉਹੀ,
ਕਈ ਵਾਰੀ ਆਪਾਂ ਟਰੈਕਟਰਾਂ ਦੇ ਆਲੂ ਪੱਟਣ ਵੇਲੇ ਟਰੈਕਟਰਾਂ ਦੇ ਟਾਇਰ ਚੇਂਜ ਕਰਕੇ ਪਤਲੇ ਟਾਇਰ ਪਾ ਲੈਂਦੇ, ਉਹੀ ਚੀਜ਼ ਹੋ ਗਈ ਹੈ, ਪਰ ਉਹਦੇ ਨਾਲੋਂ ਇਹ ਜ਼ਿਆਦਾ ਪਤਲਾ ਹੋ ਗਿਆ।
ਹਾਂਜੀ ਹਾਂ, ਉਹੀ ਉਹੀ ਚੀਜ਼ ਹੋ ਗਈ। ਹਾਂਜੀ, ਤੇ ਅਗਲਾ ਪੁਆਇੰਟ ਕੀ ਸੀਗਾ ਵੀ ਜਦੋਂ ਆਪਾਂ ਅੱਗੇ ਪਿਛਲੀ ਵਾਰੀ ਦਾ ਪਹਿਲਾਂ ਆਪਾਂ ਇੱਕ ਵੀਡੀਓ ਪਹਿਲਾਂ ਵੀ ਪਾਈ ਆ ਉਦੋਂ ਵੀ ਆਪਾਂ ਚੇਂਜ ਕੀ ਕੀਤਾ ਅਸਲ 'ਚ।
ਹਾਂ, ਚੇਂਜ ਕੀ ਕੀਤਾ? ਹਾਂ,
ਜਦੋਂ ਪਿਛਲੀ ਵਾਰੀ ਲੋਕਾਂ ਦੇ ਟਰੈਕਟਰਾਂ ਦੇ ਟਾਇਰ tractor ਖੁੱਭਣ ਲੱਗ ਗਏ ਜੀ, ਜ਼ਿਮੀਂਦਾਰ ਪਰੇਸ਼ਾਨ ਸੀ, tractor ਹੈਵੀ ਹੋ ਜਾਂਦਾ ਸੀਗਾ ਤੇ ਉਹ tractor ਟੂ ਵੀਲ ਰਹਿੰਦਾ ਸੀ, ਪਲੱਸ tractor ਅਲੱਗ-ਅਲੱਗ ਲਾਈਨਾਂ 'ਚ ਮੁੜਦਾ ਸੀ।
ਹੂੰ ਹਾਂ, ਠੀਕ ਹੈ।
ਤਾਂ ਉਸ ਤੋਂ ਬਾਅਦ ਆਪਾਂ ਪਿਛਲੀ ਵਾਰੀ ਆਪਣਾ ਗੇਅਰ ਡਿਵੈਲਪ ਕਰ ਲਿਆ ਸੀ, ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦੱਸਤਾ ਸੀਗਾ।
ਹੂੰ, ਹਾਂ, ਫੋਰ ਬਾਈ ਫੋਰ ਵਾਲਾ ਜਿਹੜਾ ਉਹ, ਹਾਂ,
ਹਾਂਜੀ, ਤਾਂ ਹੁਣ ਮੰਨ ਲਓ ਇਹ ਇੱਕ ਜਿਹੜਾ tractor ਆ, ਇੱਕ ਆਮ ਪ੍ਰੀਤ tractor ਹੈ ਜੀ, ਜਿਹਨੂੰ ਆਪਾਂ ਕਹਿ ਦਿੰਦੇ ਸ਼ਾਇਦ ਇਹਦੇ ਉੱਪਰ ਨੌ ਸੌ ਪਚਵੰਜਾ ਲੱਗਿਆ ਹੋਇਆ ਕੋਈ, ਮਤਲਬ ਕਿ ਪੈਂਤੀ ਕੁ ਪਾਵਰ ਦਾ tractor ਚਾਹੀਦਾ, ਪੈਂਤੀ ਚਾਲੀ ਦਾ।
ਠੀਕ ਹੈ, ਨੌ ਸੌ ਪਚਵੰਜਾ ਲਿਖਿਆ ਹੋਇਆ, ਹਾਂ, ਠੀਕ ਹੈ।
ਇੱਥੇ ਪ੍ਰੀਤ ਲੱਗੂਗਾ ਜੀ, ਜਾਂ ਸੋਨਾਲੀਕਾ ਲੱਗੂ, ਜਾਂ ਏਸ ਇੰਡੋ ਫਾਰਮ, ਜਾਂ swaraj ਸੱਤ ਸੌ ਪੈਂਤੀ ਐਫ ਈ।
ਹੂੰ, ਠੀਕ ਹੈ, ਠੀਕ ਹੈ।
ਪੰਜ ਟਰੈਕਟਰਾਂ ਦੀਆਂ ਆਪਸ਼ਨਾਂ ਨੇ, ਪੰਜਾਂ ਟਰੈਕਟਰਾਂ ਦੇ ਵਿੱਚੋਂ ਇੱਕ tractor ਲੱਗੂਗਾ, ਜੋ ਮਰਜ਼ੀ ਜ਼ਿਮੀਂਦਾਰ ਕੋਲੇ ਆਪਦਾ tractor ਆ ਜਾਂ ਉਹ ਮਾਰਕੀਟ ਚੋਂ ਖਰੀਦੇ।
ਹੂੰ।
ਉਹਨੇ ਸਾਨੂੰ tractor ਪਾਵਰ ਸਟੀਅਰਿੰਗ ਕਰਾ ਕੇ ਸਾਨੂੰ ਦੇ ਕੇ ਜਾਣਾ, ਉਹਨੂੰ ਅਸੀਂ ਅਗਲਾ ਤੇ ਔਰ ਪਿਛਲਾ ਹਿੱਸਾ ਖੋਲ ਕੇ ਦੇ ਦਾਂਗੇ ਵਾਪਸ ਅਗਲੇ ਦਾ।
ਦੇ ਕੇ ਜਾਣਾ।
ਉਹ ਵਾਲਾ ਸਕ੍ਰੈਪ ਵੇਚੇ, ਉਹਦੇ ਕੋਲੇ ਰੱਖੇ, ਜੋ ਮਰਜ਼ੀ ਰੱਖੇ, ਜੋ ਚੀਜ਼ ਅਸੀਂ ਵਰਤਣੀ ਅਸੀਂ tractor ਦੇ ਵਿੱਚੋਂ ਕੱਢ ਲਾਂਗੇ ਉਹਨੀ।
ਹਾਂ। ਤੇ ਜੇ ਇੱਕ ਕੰਮ ਹੋਰ ਕਰੇ ਅਗਲਾ ਵੀ, ਮਤਲਬ ਕਈ ਵਾਰੀ ਭੱਜ ਨੱਠ ਕਰਨੀ ਔਖੀ ਲੱਗਦੀ ਹੈ ਬੰਦੇ ਨੂੰ ਵੀ ਯਾਰ ਮੈਂ ਲੱਭੂੰਗਾ ਫਿਰ ਉਹ 'ਚ ਆਹ ਦਿੱਕਤ ਨਾ ਹੋਵੇ, ਐ ਨਾ ਹੋਵੇ, ਐ ਨਾ ਹੋਵੇ।
ਹਾਂਜੀ ਹਾਂਜੀ ਹਾਂ, ਅਸੀਂ ਦਿੰਦੇ ਹਾਂ ਜੀ।
ਜੇ ਅਗਲਾ ਤੁਹਾਨੂੰ ਹੀ ਕਹਿ ਦੂਗਾ ਵੀ ਯਾਰ ਵੀ ਹੈ,
ਸਾਡੇ ਕੋਲ ਪੰਜਾਹ ਪਰਸੈਂਟ ਫਾਰਮਰ ਇਸ ਤਰ੍ਹਾਂ ਦੇ ਨੇ ਜਿਹੜੇ tractor ਹੀ ਸਾਡੇ ਤੇ ਕਹਿੰਦੇ ਵੀ tractor ਵੀ ਤੁਸੀਂ ਲਾਉਣਾ, ਸਾਰਾ ਕੁਝ ਤੁਸੀਂ ਹੀ ਕਰਕੇ ਦੇਣਾ। ਤਾਂ ਫਿਰ ਸਾਡੇ ਕੋਲ ਇੱਕ ਟੀਮ, ਹਾਂਜੀ ਹਾਂ, ਸਾਡੇ ਕੋਲ ਇੱਕ ਟੀਮ ਹੈ ਅਲੱਗ ਕਰੀ ਹੋਈ ਆ, ਉਹ ਮਾਰਕੀਟ ਜਾਂਦੇ ਨੇ ਮੰਡੀਆਂ ਤੋਂ।
ਹਾਂ, ਉਹ ਤੁਸੀਂ ਦੂਜੇ ਹਿੱਸੇ ਨੂੰ ਚਾਹੇ ਵੇਚੋ, ਚਾਹੇ ਕੁਛ ਮਰਜ਼ੀ ਕਰੋ। ਹੂੰ। ਠੀਕ ਹੈ।
ਅਸੀਂ tractor ਕੁਆੜ ਚੋਂ ਨਹੀਂ ਲੈਂਦੇ, ਅਸੀਂ tractor ਮੰਡੀ ਤੋਂ ਲੈਂਦੇ ਹਾਂ।
ਠੀਕ ਹੈ। ਹੂੰ।
ਮੰਡੀ ਦੇ ਮੈਂ ਆਪਦੇ ਟੀਮ ਨੂੰ ਤੋਰ ਦਾਂਗਾ, ਉਹ tractor ਸਿਲੈਕਟ ਕਰਕੇ ਲਿਆਉਂਦੇ ਆ। tractor ਸਿਲੈਕਟ ਕਰਕੇ ਲਿਆ ਕੇ ਪਾਵਰ ਸਟੀਅਰਿੰਗ ਕਰਕੇ ਅਸੀਂ ਜ਼ਿਮੀਂਦਾਰ ਨੂੰ tractor ਚੈੱਕ ਕਰਾ ਦਿੰਦੇ ਹਾਂ ਵੀ ਅਸੀਂ tractor ਲਿਆਂਦਾ, ਉਹਨੂੰ ਕਹਿੰਦੇ ਵੀ ਆਹ tractor ਤੇਰੇ ਵਾਸਤੇ ਭਾਈ ਚੈੱਕ ਕਰ ਲੈ ਲਾ।
ਹਾਂ। ਵੀ ਆਹ tractor. ਹਾਂ।
ਉਹ tractor ਤੁਹਾਨੂੰ ਦਿਖਾਵਾਂਗੇ, ਖੜੇ ਵੀ ਨੇ ਆਪਣੇ ਕੋਲੇ, ਉਹ ਤੁਹਾਨੂੰ ਦਿਖਾਵਾਂਗੇ ਵੀ ਇਸ ਤਰ੍ਹਾਂ ਇਹ tractor ਲਿਆ ਕੇ ਉਹਨੂੰ ਪਾਵਰ ਕਰਾ ਕੇ ਉਹ ਸਾਰਾ ਸਿਸਟਮ ਅਸੀਂ ਆਪ ਖੁਦ ਵੀ ਬਣਾ ਕੇ ਦੇ ਦਿੰਦੇ ਹਾਂ, ਮਤਲਬ ਕਿ tractor ਵੀ ਹਾਇਰ ਕਰ ਦਿੰਦੇ ਹਾਂ ਅਗਲੇ ਨੂੰ।
ਠੀਕ ਹੈ। ਹਾਂ। ਠੀਕ ਹੈ। ਤੇ ਇੱਕ ਚੀਜ਼ ਹੋਰ, ਜਿਵੇਂ ਹੁਣ ਆਹ ਤਾਂ ਹੋ ਗਏ ਟਾਇਰ ਪੰਜ ਅਠੱਤੀ ਤੇ, ਠੀਕ ਹੈ, ਇਹਨਾਂ ਦੀ ਹਾਈਟ ਜ਼ਿਆਦਾ ਆ, ਇਹਨਾਂ ਦੀ ਹਾਈਟ ਹੈਗੀ ਜਿਹੜੀ ਘੱਟ ਹੈ, ਤੇ ਟੋਟਲ ਕਲੀਅਰੈਂਸ ਦਾ ਕੋਈ ਫਰਕ ਪੈਂਦਾ ਗਾ?
ਹਾਂਜੀ ਹਾਂਜੀ ਹਾਂ ਹਾਂਜੀ। ਟੋਟਲ ਕਲੀਅਰੈਂਸ ਦਾ ਕੋਈ ਫਰਕ ਨਹੀਂ ਪੈਂਦਾ ਜੀ। ਇਹਦੇ ਵਿੱਚ ਜੋ ਲੈਗ ਹੈਗੀ, ਜਿਹਨੇ ਆ ਲੈਗ ਨੇ ਹਾਈਟ ਦੇਣੀ ਆ, ਸਾਡੇ ਇੱਥੇ ਵਿਚਾਲੇ ਸਪੇਸਰ ਉਸ ਹਿਸਾਬ ਦਾ ਜੀ, ਜਿੰਨੀ ਕੁ ਹਾਈਟ ਮਤਲਬ ਕਿ ਟਾਇਰ ਵੱਡੇ ਦੇ ਹਿਸਾਬ ਨਾਲ ਇਹਨੂੰ ਆਹ ਛੋਟਾ ਕਰ ਦਿੰਦੇ ਆ ਸਪੇਸਰ ਤੇ।
ਹਾਂ। ਠੀਕ ਹੈ। ਅੱਛਾ। ਆਹ ਠੀਕ ਆ, ਜਿਹੜਾ ਆਹ ਪਾਇਆ ਹੋਇਆ।
ਹਾਂਜੀ ਹਾਂ, ਜੇ ਟਾਇਰ ਛੋਟਾ ਪਾਉਣਾ, ਹੁਣ ਫਾਰਮਰ ਦੀ ਵਿੱਚ ਡਿਮਾਂਡ ਆ, ਹੁਣ ਇਹ ਟਾਇਰ ਉਹਦੇ ਨਾਲੋਂ ਘੱਟ ਚੌੜਾ ਗਾ, ਪਰ ਹਵਾ ਵਾਲਾ ਟਾਇਰ ਆ ਇਹ, ਇਹ ਵੀ ਇਹਦੀ ਪਰਫਾਰਮੈਂਸ ਵੀ ਸੇਮ ਹੈ, ਇਹ ਵੀ ਖੁੱਭਦਾ ਨਹੀਂਗਾ।
ਹੂੰ। ਹਾਂ। ਹਵਾ ਵਾਲਾ ਟਾਇਰ ਆ ਬੀ ਕੇ ਟੀ ਦਾ। ਠੀਕ ਹੈ।
ਛੋਟਾ ਟਾਇਰ ਹੋਣ ਕਰਕੇ ਮਸ਼ੀਨ ਮੰਨ ਲਓ ਇੰਜਨ ਇਹਨੂੰ ਘੁਮਾ ਦਿੰਦਾ, ਸਲਿੱਪ ਮਾਰ ਕੇ ਨਿਕਲ ਜਾਂਦਾ ਗਾ।
ਹੂੰ।
ਤਾਂ ਵਿੱਚ ਇਹਦੀ ਚੁਆਇਸ ਹੈ ਵਿੱਚ ਲੋਕਾਂ ਦੀ, ਤਾਂ ਉਹਨੂੰ ਇਹ ਟਾਇਰ ਲਾ।
ਤੇ ਵੱਡੇ ਤੇ ਛੋਟੇ ਦਾ ਕੋਈ ਫਰਕ ਹੈ ਵੀ ਪਰਫਾਰਮੈਂਸ ਦਾ?
ਪਰਫਾਰਮੈਂਸ ਦਾ ਜੀ ਕੋਈ ਫਰਕ ਨਹੀਂਗਾ, ਕੋਈ ਫਰਕ ਨਹੀਂਗਾ, ਬਹੁਤ ਵਧੀਆ ਇਹ ਵੀ ਚੱਲਦਾ ਗਾ, ਇਹ ਵੀ ਹਵਾ ਟਿਊਬ ਵਾਲਾ ਗਾ।
ਕੋਈ ਫਰਕ ਨਹੀਂ। ਠੀਕ ਹੈ।
ਬਸ ਇਹੀ ਹੈਗੀ ਵੀ ਕੋਈ ਬੰਦਾ ਉਹਨੂੰ ਪਸੰਦ ਕਰ ਲੈਂਦਾ, ਸਾਨੂੰ ਟਾਇਰ ਵੱਡਿਆਂ 'ਚ ਹੀ ਚਾਹੀਦਾ ਜੀ, ਥੱਲੇ ਤੋਂ ਫਸਲ ਤੋਂ ਹਾਈਟ ਰਹੂ।
ਹੂੰ। ਹਾਈਟ ਰਹੂਗੀ।
ਆਲਰੇਡੀ ਇਹ ਅਸੀਂ ਜਿਹੜੀ ਪਹਿਲਾਂ ਆਪਾਂ ਮਸ਼ੀਨ ਬਣਾਉਣੇ ਹੈਗੇ, ਪਹਿਲਾਂ ਤੋਂ ਬਣਾ ਰਹੇ ਹੈਗੇ ਫੋਰ ਬਾਈ ਫੋਰ, ਤਾਂ ਉਦੋਂ ਤੋਂ ਇਹ ਟਾਇਰ ਆਪਾਂ ਖੁਦ ਡਿਵੈਲਪ ਕਰਾਇਆ ਸੀ ਬੀ ਕੇ ਟੀ ਤੋਂ, ਤਾਂ ਇਹ ਉਹੀ ਟਾਇਰ ਹੈਗਾ।
ਹਾਂ। ਬੀ ਕੇ ਟੀ ਤੋਂ, ਹਾਂ। ਹੂੰ।
ਫਿਰ ਇਹ ਟਾਇਰ ਤੋਂ ਚੱਲੀ ਜਾਂਦਾ ਨਾ, ਇਹ ਤਾਂ ਪਹਿਲਾਂ ਚੱਲ ਰਿਹਾ ਹੈਗਾ।
ਚੱਲ ਹੀ ਰਿਹਾ ਹੈਗਾ।
ਉਸ ਤੋਂ ਬਾਅਦ ਫੇਰ ਆ ਗਿਆ ਟਾਇਰ ਆਹ ਵਾਲਾ, ਇਹ ਤੇਰਾਂ ਸੌ ਐਮ ਐਮ ਜੀ।
ਇਹ ਤੇਰਾਂ ਸੌ ਐਮ ਐਮ। ਹੂੰ।
ਤਾਂ ਹੁਣ ਅੱਗੇ ਕੀ ਸੀ ਕੰਬੀਨੇਸ਼ਨ ਸੀ, ਤੇਰਾਂ ਸੌ ਦਾ ਅਠਾਰਾਂ ਸੌ ਨਾਲ ਸੀ, ਸੋਲਾਂ ਸੌ ਦਾ ਇੱਕੀ ਸੌ ਨਾਲ ਸੀ, ਉਹ ਤਾਂ ਆਪਾਂ ਕੰਮ ਹੀ ਖਤਮ ਕਰਤਾ, tractor ਦਾ ਟਾਇਰ ਲਾਉਣੇ ਬੰਦ ਹੀ ਕਰਤੇ।
ਇੱਕੀ ਸੌ ਨਾਲ ਸੀ, ਹਾਂ। ਠੀਕ। ਹੂੰ।
ਤਾਂ ਹੁਣ ਇਹ ਚਾਰੇ ਟਾਇਰ ਤੇਰਾਂ ਸੌ ਐਮ ਐਮ ਦੇ ਲੱਗਦੇ ਨੇ। ਹੁਣ ਇਹ ਉਹ ਉਹ ਫਾਰਮਰ ਵਾਸਤੇ ਜਿਹੜਾ ਫਾਰਮਰ ਇਸ ਗੱਲ ਤੇ ਸੈਟੀਸਫਾਈ ਆ ਵੀ ਯਾਰ ਮੈਂ ਮੈਨੂੰ ਫਸਲ ਵਿਧਣੀ ਨਹੀਂ ਚਾਹੀਦੀ, ਮੈਨੂੰ ਘੱਟ ਤੋਂ ਘੱਟ ਲੀਹ ਚਾਹੀਦੀ ਆ।
ਠੀਕ ਹੈ। ਫਸਲ ਮਿੱਧਣੀ ਨਹੀਂ। ਜਾਂ ਜਿਵੇਂ ਹੁਣ ਆਪਣਾ ਏਰੀਆ ਹੈਗਾ, ਆਪਣੇ ਏਰੀਆ ਦੇ ਵਿੱਚ ਖੁੱਭਦਾ ਨਹੀਂ ਹੈਗਾ, ਖੁੱਭਣ ਦੀ ਸਮੱਸਿਆ ਆਉਂਦੀ ਹੈਗੀ ਇੱਧਰ ਮੁਕਤਸਰ ਕੰਨੀ, ਹੋਰ ਫਰੀਦਕੋਟ, ਹਾਂ
ਹਾਂਜੀ, ਨਹੀਂ ਖੁੱਭਦਾ। ਹਾਂਜੀ, ਮੁਕਤਸਰ ਹੋ ਗਿਆ, ਮੋਗਾ ਤੇ ਫਰੀਦਕੋਟ, ਜ਼ਿਆਦਾਤਰ ਇਹ ਏਰੀਆ 'ਚ ਖੁੱਭਦੇ ਨੇ, ਹੋਰ ਜ਼ਿਆਦਾ ਏਰੀਆ 'ਚ tractor ਨਹੀਂ ਖੁੱਭਦੇ ਕਿਤੇ।
tractor ਖੁੱਭਦਾ ਨਹੀਂ, ਹਾਂ, ਤਾਂ ਆਪਣੇ ਇੱਥੇ ਇਹ ਚੀਜ਼ ਚੱਲੂਗੀ।
ਹਾਂਜੀ ਹਾਂ ਹਾਂਜੀ, ਆਪਣੇ ਫਿਰ ਇਹ ਚੀਜ਼ ਚੱਲਦੀ ਹੈ।
ਹੂੰ।
ਉਹਨੂੰ ਫਿਰ ਉਹ ਫਾਰਮਰ ਨੂੰ ਅੱਜ ਨੇ ਪਲੇਟਾਂ ਲਾਈਆਂ, ਪਲੇਟਾਂ ਲਾਉਣ ਦਾ ਕਾਰਨ ਇਹ ਵੀ ਝੋਨੇ ਦੇ ਵਿੱਚ ਚੱਲਦਾ ਗਾ, ਉਹ ਜਿਹੜੀ ਮਿੱਟੀ ਆ ਥੱਲੇ ਤੋਂ ਪੱਟ ਕੇ ਉੱਪਰ ਲੈ ਕੇ ਆਉਂਦਾ, ਤਾਂ ਇਹਨਾਂ ਰਾੜਾਂ 'ਚ ਫਸਦੀ ਹੁੰਦੀ ਸੀ, ਜਾਂ ਕਈ ਵਾਰੀ tractor ਖੁੱਭ ਜਾਂਦਾ ਸੀ ਤਾਂ ਉਹ ਰਾੜਾਂ 'ਚ ਇੱਕ ਲੈਂਟਰ ਦੀ ਤਰ੍ਹਾਂ ਫੜ ਲੈਂਦੀ ਸੀ।
ਹੂੰ। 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 ਖੁੱਭ ਜਾ, ਗ੍ਰਿਪ ਗ੍ਰਿਪ ਬਣ ਜਾਂਦਾ।
ਤਾਂ ਆਪਾਂ ਇਹ ਪਲੇਟਾਂ ਲਾਤੀਆਂ ਇਹਦੇ ਵਿੱਚ, ਪਲੇਟਾਂ ਨਾਲ ਲੱਗਣ ਕਰਕੇ ਲੱਗਣ ਕਰਕੇ ਬਹੁਤ ਸੌਖਾ ਹੋ ਗਿਆ।
ਇਹ ਵੀ ਕੰਮ ਨਿਬੜ ਗਿਆ। ਹੂੰ।
ਪਲੱਸ ਇਹਦੇ ਨਾਲ ਆਪਾਂ ਜੈਕ ਦਿੱਤਾ, ਆਹ ਵਾਲਾ ਹਾਈਡ੍ਰੋਲਿਕ ਜੈਕ ਵੀ ਦੇਤਾ।
ਹਾਈਡ੍ਰੋਲਿਕ।
ਫੇਰ ਵੀ ਸਹੂਲਤ ਦਿੱਤੀ ਹੈਗੀ ਆਹ ਵਾਲੀ ਜੈਕ ਵਾਲੀ, ਆਹ ਜੈਕ ਲਾਏ ਨਾਲ, ਇੱਕ ਅੱਗੇ ਲੱਗਿਆ ਇੱਕ ਪਿੱਛੇ ਲੱਗਿਆ।
ਅੱਛਾ, ਉਹ ਠੀਕ ਹੈ, ਥੱਲੇ ਕੁਛ ਰੱਖ ਕੇ ਤਾਂ।
ਜੇ ਖੁੱਭ ਜਾਂਦਾ ਫੇਰ ਵੀ ਬਹੁਤੇ ਬੰਦੇ ਖਾਲ 'ਚ ਖੋਹ ਲੈਂਦੇ ਨੇ ਜੀ, ਜਾਂ ਕੋਈ ਨਵਾਂ ਵਾਹਣ ਹੈ ਜਾਂ ਕੋਈ ਉਸ ਐਮ ਬੀ ਪਲਾਅ ਚੱਲਿਆ ਹੋਇਆ, ਉਹਨਾਂ ਵਾਹਣਾਂ 'ਚ ਖੁੱਭ ਜਾਂਦਾ ਗਾ, ਵੀ ਜੇਸੀਬੀ ਵਗੈਰਾ ਪਾ ਕੇ ਖਿੱਚਣ ਵਾਲੀ ਗੱਲ ਨਹੀਂ, ਫੇਰ ਵੀ ਆਪਾਂ ਜੈਕ ਦੀ ਸਹੂਲਤ ਨਾਲ ਦਿੱਤੀ ਹੈਗੀ।
ਹਾਂ। ਹੂੰ ਹੂੰ ਖੁੱਭ ਜਾਂਦਾ, ਹਾਂ, ਕੱਢ ਸਕਦੇ ਹਾਂ।
ਆਹ ਪਾਈਪਾਂ ਕੱਢ ਕੇ ਇੱਧਰ ਉੱਧਰ ਪੈ ਪੈ ਜਾਂਦੀਆਂ ਨੇਗੀਆਂ ਤੇ ਸਾਰਾ ਸਿਸਟਮ ਹੋ ਜਾਂਦਾ ਗਾ।
ਠੀਕ ਹੈ। ਇਹ ਇਹ ਵਾਲਾ ਵਧੀਆ ਹੋ ਗਿਆ ਸਿਸਟਮ, ਜਿਵੇਂ ਜੇਸੀਬੀ ਆਪਦੇ ਆਪ ਨੂੰ ਕੱਢ ਲੈਂਦੀ ਹੈ, ਤਾਂ ਹੁਣ ਇਹ ਆਪਦੇ ਆਪ ਨੂੰ ਕੱਢ ਲੂਗਾ ਆਪੀ।
ਹਾਂਜੀ ਹਾਂ, ਇਹ ਆ ਇਹਨੇ ਆਪਦੇ ਆਪ ਨੂੰ ਕੱਢ ਲੈਣਾ।
ਹਾਂ
ਹੁਣ ਇਹ 'ਚ ਰਹਿ ਕੀ ਗਿਆ ਵੀ ਇਹਦੇ ਵਿੱਚ ਹੁਣ ਜਿਹੜਾ ਰਹਿ ਗਿਆ ਛੇ ਸੌ ਲੀਟਰ ਦੀ ਟੈਂਕੀ ਲਾ ਦਿੰਦੇ ਆ ਜੀ।
ਹਾਂ,
ਜ਼ਿਆਦਾ ਅਸੀਂ ਫਾਰਮਰ ਨੂੰ ਛੇ ਸੌ ਲੀਟਰ ਹੀ ਪਾਣੀ ਰਿਕਮੈਂਡ ਕਰਦੇ ਵੀ ਯਾਰ ਘੱਟ ਤੋਂ ਘੱਟ ਵਜਨ ਰੱਖੋ, ਤੇ ਛੇ ਸੌ ਲੀਟਰ ਪਾਣੀ ਤੇ ਐਸ ਪੀ ਦਾ ਪੰਪ ਲਾ ਕੇ ਇਹ ਪ੍ਰੋਜੈਕਟ ਸਾਰੇ ਦਾ ਸਾਰਾ ਅਸੀਂ ਤਿਆਰ ਆਪਾਂ ਕਰ ਲੈਂਦੇ।
ਰਿਕਮੈਂਡ ਕਰਦੇ ਹਾਂ। ਹੂੰ
ਇਹਨੂੰ ਵੱਡੀ ਗੱਲ ਇਹਦੇ 'ਚ ਕੀ ਹੋਇਆ, ਪੁਆਇੰਟ ਕੀ ਹੋਇਆ, ਇੱਕ ਤਾਂ ਫੋਰ ਬਾਈ ਫੋਰ ਹੋ ਗਿਆ ਜੀ, ਚਾਰੇ ਟਾਇਰ ਲਾਈਨ 'ਚ ਮੁੜਨ ਲੱਗ ਗਏ ਤੇ ਹਾਈਟ ਹੋ ਗਈ ਇਹਦੀ ਪੰਤਾਲੀ ਇੰਚ।
ਕਰ ਲੈਣੇ। ਹੂੰ ਹੂੰ ਠੀਕ ਹੈ।
ਜੋ ਪਿਛਲੀ ਮੰਨ ਕੇ ਲੋਕਾਂ ਨੂੰ ਡਿਮਾਂਡ ਸੀ ਵੀ ਯਾਰ ਸਾਡੇ ਟਰੈਕਟਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਸਹੂਲਤਾਂ ਚਾਹੀਦੀਆਂ ਨੇ, ਤਾਂ ਉਹ ਇਹਦੇ ਵਿੱਚ ਹੋ ਗਿਆ ਸਾਰਾ ਕੁਛ।
ਹੂੰ ਸਹੀ ਹੈ।
ਉਸ ਤੋਂ ਬਾਅਦ ਇਹਦੇ ਵਿੱਚ ਕੀ ਕੀਤਾ ਆਪਾਂ, ਚੇਂਜ ਹੁੰਦੀ ਤੁਰੀ ਆਈ। ਆਹ ਸਪਰੈਡਰ, ਆਹ ਖਾਦ ਵਾਲਾ, ਇਹ ਕੀ ਸੀ ਅੱਗੇ ਫਿਕਸ ਹੁੰਦਾ ਸੀ ਉੱਪਰ, ਇੱਕ ਥਾਂ ਤੇ ਫਿਕਸ ਹੋ ਜਾਂਦਾ ਸੀ ਉਹ, ਉਹਨੂੰ ਕੀ ਸੀ ਜ਼ਿਮੀਂਦਾਰ ਨੂੰ ਖਾਦ ਉੱਪਰ ਪਾਉਣੀ ਔਖੀ ਹੋ ਜਾਂਦੀ ਸੀਗੀ।
ਹੂੰ ਤੇ ਇੱਕ ਥਾਵੇਂ ਹੁੰਦਾ ਸੀ। ਹਾਂ,
ਤਾਂ ਇਹਦੇ ਵਿੱਚ ਆਪਾਂ ਇਹ ਅਪ ਡਾਊਨ ਹੁੰਦਾ ਕਰਤਾ ਜੀ। ਆਹ ਦੇਖੋ ਹੁਣ ਬਿਲਕੁਲ ਆਮ ਜ਼ਿਮੀਂਦਾਰ ਇੱਥੋਂ ਪੈਰ ਧਰੂ, ਆ ਨਾਲ ਢੱਕਣ ਦਾ ਕਵਰ ਵੀ ਲਾਤਾ ਵਾ ਇਹਦੇ 'ਚ ਇਸ ਤਰ੍ਹਾਂ ਜੀ, ਵਿੱਚ ਜਾਲੀ ਦਿੱਤੀ ਹੋਈ ਹੈ।
ਕਵਰ ਵੀ ਲਾਤਾ ਇਹਨੂੰ।
ਆ ਦੇਖੋ ਅੱਜ ਉੱਪਰ ਆ ਜਾਲੀ ਦਿੱਤੀ ਹੈ, ਮੰਨ ਲਓ ਵੱਡਾ ਡਲਾ ਕੋਈ ਯੂਰੀਏ ਦਾ ਬਣਿਆ ਹੋਇਆ ਉੱਪਰ ਖੜ ਜਾਣੇ।
ਹੂੰ ਉਹ ਇੱਧਰ ਰਹਿ ਜੂਗਾ। ਹੂੰ ਹੂੰ
ਆਹ ਤਿੰਨ ਪਾਈਪਾਂ ਦੇਤੀਆਂ, ਜਦੋਂ ਗੱਟਾ ਅੱਗੇ ਆਦਮੀ ਵਿੱਚ ਛੱਡਦੇ ਉਹ ਵਿੱਚ ਚਲਾ ਜਾਂਦਾ ਸੀ।
ਵਿੱਚ ਹੁਣ ਇਹ ਗੱਟਾ ਇਹ ਤੇ ਡਿੱਗ ਜੂ।
ਹੁਣ ਇਹਦੇ ਉੱਪਰ ਆਲੂ ਵਾਲਾ ਗੱਟਾ ਜਿਹੜੇ ਰੇਹ ਵਾਲਾ ਇਹਦੇ ਉੱਪਰ ਟਿਕ ਜਾਣਾ, ਉਹਦਾ ਮੂੰਹ ਖੋਲਿਆ, ਢੇਰੀ ਕੀਤਾ, ਉਸ ਤੋਂ ਬਾਅਦ ਢੱਕਣ ਖਿੱਚੂ, ਬਸ ਇਸ ਤਰ੍ਹਾਂ ਬੰਦ ਕਰ ਦੇਣਾ।
ਹੂੰ ਹੂੰ ਮੈਂ ਬੰਦ ਕਰਿਆ।
ਇਹ ਢੱਕਣ ਇਸ ਕਰਕੇ ਲਾਇਆ ਵੀ ਕਈ ਵਾਰੀ ਰੇਹ ਖਿਲਾਰ ਰਹੇ ਕਿਸੇ ਟਾਈਮ ਮੀਂਹ ਕਣੀ ਆ ਜਾਂਦੀ ਆ, ਜਾਂ ਘਰ ਖੜਾ ਤਾਂ ਸਵੇਰੇ ਤਰੇਲ ਪੈ ਜਾਂਦੀ ਆ ਤਾਂ ਖਾਦ ਖਰਾਬ ਹੋ ਜਾਂਦੀ ਸੀ, ਉਹ ਸਾਰੀਆਂ ਸਹੂਲਤਾਂ ਕਰਤੀਆਂ।
ਮੀਂਹ ਕਣੀ ਆ ਗਈ, ਹਾਂ, ਖਰਾਬ ਹੋ ਜਾਂਦੀ ਆ। ਹੁਣ ਜੰਮੂ ਨਹੀਂ ਕੁਛ ਵੀ,
ਇਹ ਆਪਣਾ ਸਟੀਲ ਦੇ ਵਿੱਚ ਹੈ ਜੀ ਪਲੇਟ, ਆਹ ਇਹ ਹਾਂ ਸ਼ੁਰੂ ਦੀ ਸਟੀਲ 'ਚ ਕਰਿਆ ਆਪਾਂ, ਹਨਾ।
ਸ਼ੁਰੂ ਤੋਂ ਹੀ ਇਹ ਸਟੀਲ 'ਚ ਹੀ ਆਉਂਦਾ। ਹੂੰ ਇਹਦੀ ਵੀ ਕਵਰੇਜ ਏਰੀਆ ਉਹੀ ਹੈ ਪਚਵੰਜਾ,
ਉਹੀ ਹੈ ਜੀ, ਬੂਮ ਜਿੰਨਾ ਹੀ ਹੈ, ਪਚਵੰਜਾ ਫੁੱਟ ਹੀ ਇਹਦਾ ਕਵਰੇਜ ਏਰੀਆ, ਪਚਵੰਜਾ ਹੀ ਬੂਮ ਦਾ।
ਉਸੇ ਲੀਹ 'ਚ ਚੱਲੀ ਜਾਊ।
ਕਿਉਂਕਿ ਫਾਰਮਰ ਨੇ ਜਦੋਂ ਇੱਕ ਲੀਹ ਬਣਾ ਲਈ ਜੀ, ਉਸੇ ਲੀਹ ਦੇ ਵਿੱਚ ਕੰਮ ਕਰਦੇ ਨੇ ਸਾਰੇ ਦੇ ਸਾਰੇ।
ਹੂੰ
ਤੇ ਇਹ ਸਾਰੀਆਂ ਮਤਲਬ ਕਿ ਆਪਾਂ ਜਿਹੜੀ ਨਿਊ ਇਨੋਵੇਸ਼ਨ ਆ, ਨਵੀਂ ਡਿਵੈਲਪਮੈਂਟ ਹੈਗੀ, ਉਹਦੇ ਵਿੱਚ ਇਹੀ ਸੀ ਜੋ ਪਿਛਲੀ ਵਾਰੀ ਆਪਾਂ ਜ਼ਿਮੀਂਦਾਰਾਂ ਨੇ ਪੈਸਾ ਲਾਇਆ ਜੀ, ਨਵੀਂ ਕਾਢ ਕੱਢੀ ਸੀਗੀ ਟਾਇਰਾਂ ਦੀ, ਟਰੈਕਟਰਾਂ ਨੂੰ ਸੈਂਟਰ 'ਚ ਟੈਂਕੀਆਂ ਲਾ ਕੇ ਬਣਾਤੇ, ਫਾਰਮਰ ਨੂੰ ਵੀ ਨਵਾਂ ਲੱਗਿਆ ਵੀ ਯਾਰ ਇੱਕਦਮ ਕ੍ਰਾਂਤੀ ਆ ਗਈ, ਬਹੁਤ ਵਧੀਆ ਵੀ ਰੇਹ ਸਪਰੇਅ ਦਾ ਬੜਾ ਸੌਖਾ ਹੋ ਗਿਆ।
ਹੂੰ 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 ਸੌਖਾ ਹੋ ਗਿਆ।
ਪਰ ਜਦੋਂ ਫੀਲਡ 'ਚ ਗਏ, ਫੀਲਡ ਜਾ ਕੇ ਉਹਦਾ ਕੁਛ ਪੰਜਾਹ ਪਰਸੈਂਟ ਫੇਲੀਅਰ ਆ ਗਿਆ।
ਜੇ ਕੋਈ ਕੋਈ ਵੀ ਚੀਜ਼ ਜਦੋਂ ਪ੍ਰੈਕਟੀਕਲੀ ਚੱਲਦੀ ਹੈ, ਪਤਾ ਉਦੋਂ ਲੱਗਦਾ ਅਸਲ ਦੇ ਵਿੱਚ।
ਹਾਂ ਹਾਂਜੀ ਹਾਂ ਹਾਂ ਬਿਲਕੁਲ, ਉਹ ਫੇਲੀਅਰ ਆ ਗਿਆ ਜੀ। ਪਰ ਮੈਨੂੰ ਉਹਦੀ ਮਹਿਸੂਸ ਕੀਤਾ ਮੈਂ ਇਹ ਗਲਤ ਆ ਕੰਮ, ਵੀ ਆਪਾਂ ਜ਼ਿਮੀਂਦਾਰ ਦਾ ਪੈਸਾ ਲੱਗਿਆ ਇਹ ਬਰਬਾਦ ਨਾ ਹੋਣ ਦਈਏ।
ਹੂੰ
ਤਾਂ ਮੈਂ ਉਸੇ ਟਾਈਮ ਕੀ ਕੀਤਾ, ਇੱਕ ਗੇਅਰ ਡਿਵੈਲਪ ਕਰਾ ਲਿਆ ਜੀ। ਤਾਂ ਹੁਣ ਪੁਰਾਣੇ ਤੋਂ ਪੁਰਾਣਾ tractor ਮੰਨ ਲਓ ਸੋਨਾਲੀਕਾ ਪੈਂਤੀ ਦਾ ਜਾਂ ਪ੍ਰੀਤ, ਏਸ, ਇੰਡੋ ਫਾਰਮ ਜਾਂ swaraj, ਜਿਹਦੇ ਉੱਪਰ ਜ਼ਿਮੀਂਦਾਰ ਦਾ ਡੇਢ ਕੁ ਲੱਖ ਰੁਪਏ ਖਰਚਾ ਆਉਂਦਾ ਜੀ, ਉਹ 'ਤੇ ਵਿੱਚੇ ਪਾਵਰ ਪੂਵਰ ਕਰਾ ਕੇ ਸਮਾਨ ਵੇਚ ਕੇ ਇੱਕ ਲੱਖ ਡੇਢ ਤੋਂ ਲੈ ਕੇ ਇੱਕ ਲੱਖ ਸੱਠ ਪੈਂਹਠ ਹਜ਼ਾਰ ਤੱਕ ਮਸਾਂ ਖਰਚਾ ਲਾਸਟ ਆਉਂਦਾ ਗਾ tractor ਦੀ ਕੰਡੀਸ਼ਨ ਮੁਤਾਬਕ।
ਹੂੰ ਜਿਹੜੇ ਸਸਤੇ tractor ਨੇ, ਹਾਂ ਹਾਂ ਹੂੰ ਮੁਤਾਬਕ
ਮਤਲਬ ਕਿ ਵੱਧ ਤੋਂ ਵੱਧ ਮੈਨੇ ਡੇਢ ਤੋਂ ਇੱਕ ਪੰਜਾਹ ਤੋਂ ਸੱਤਰ ਤੱਕ ਮੰਨ ਲਈਏ, tractor ਦੀ ਕੰਡੀਸ਼ਨ ਮੁਤਾਬਕ ਵੱਧ ਲੱਗ ਜਾਂਦਾ ਦਸ ਪੰਦਰਾਂ ਹਜ਼ਾਰ, ਘੱਟ ਵੀ ਲੱਗ ਜਾਂਦਾ ਜੀ।
ਹੂੰ ਹੂੰ ਹੂੰ
ਉਹਦੇ ਉੱਪਰ ਤਾਂ ਕਨਸੈਪਟ ਦੇ ਉੱਪਰ ਇੰਨਾ ਕੁ ਜ਼ਿਮੀਂਦਾਰ ਦਾ ਖਰਚਾ ਆਉਂਦਾ। ਤਾਂ ਉਸ ਤੋਂ ਬਾਅਦ ਉਹਨੂੰ ਅਸੀਂ ਫੋਰ ਬਾਈ ਫੋਰ ਕਰ ਦਿੰਦੇ ਹਾਂ, ਹਾਈਟ ਪੰਤਾਲੀ ਇੰਚ ਕਰ ਦਿੰਦੇ ਹਾਂ, ਚਾਰੇ ਟਾਇਰ ਇੱਕ ਲਾਈਨ 'ਚ ਮੁੜਦੇ ਕਰਤੇ ਜੀ, ਤੇ ਵਜਨ ਘਟ ਗਿਆ।
ਹੂੰ ਹੂੰ ਤੇ ਜਿਵੇਂ ਹੁਣ ਆਹ ਆਹ ਮਸ਼ੀਨਾਂ ਨੇ, ਚਾਰੇ ਮਸ਼ੀਨਾਂ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਅਲੱਗ-ਅਲੱਗ ਟੈਕਨੋਲੋਜੀ ਹੋ ਗਈ।
ਹਾਂਜੀ
ਤੇ ਜਿਵੇਂ ਹੁਣ ਆਲੂਆਂ ਦੇ ਉੱਤੇ ਸਪਰੇਅ ਕਰਨੀ ਆ ਜਾਂ ਮੱਕੀ ਤੇ ਸਪਰੇਅ ਕਰਨੀ ਹੈਗੀ, ਤਾਂ ਉੱਥੇ ਇਹ ਪੂਰਾ ਫੁੱਲ ਕਾਮਯਾਬ ਰਹੂ ਕੰਮ?
ਹਾਂਜੀ ਹਾਂ ਹਾਂਜੀ ਹਾਂ ਹਾਂ ਬਿਲਕੁਲ ਜੀ, ਆਲੂਆਂ 'ਚ ਪੂਰਾ ਕਾਮਯਾਬ ਆ। ਆਲੂਆਂ ਦੇ ਇੱਕ ਆਲੂਆਂ ਦੀ ਥੋੜ੍ਹੀ ਹੋਰ ਕੰਡੀਸ਼ਨ ਹੈ।
ਹਾਂ,
ਆਲੂਆਂ ਵਾਲੇ ਜਿਹੜੇ ਫਾਰਮਰ ਨੇ ਉਹਨਾਂ ਦੀਆਂ ਨਾ ਜਿਹੜੇ ਡਿਮੈਂਸ਼ਨ ਨੇ ਮਸ਼ੀਨਾਂ ਦੀਆਂ, ਉਹ ਬੜੀਆਂ ਅਲੱਗ-ਅਲੱਗ ਨੇਗੀਆਂ, ਬੜੀਆਂ ਡਿਫਰੈਂਟ ਨੇ।
ਅਲੱਗ-ਅਲੱਗ ਬਾਹਲੇ ਤਰ੍ਹਾਂ ਦੀਆਂ ਨੇ,
ਕੋਈ ਤਾਂ ਚੌਵੀ ਇੰਚ ਦੇ ਬੀਜ ਦਾ ਜੀ, ਕੋਈ ਪੱਚੀ ਦੇ ਬੀਜ ਦਾ, ਕੋਈ ਛੱਬੀ ਤੇ ਆ, ਸਤਾਈ ਇੰਚ ਵਾਲੀ ਵੀ ਹੈ, ਤੀਹ ਵਾਲੀ ਵੀ ਹੈ, ਅੜਤਾਲੀ ਵਾਲੀ ਵੀ ਆ।
ਕੋਈ ਤੀਹ ਤੇ ਵੀ ਹੈ, ਬੱਤੀ ਤੇ ਵੀ ਹੈ, ਅੜਤਾਲੀ ਵਾਲੀ ਵੀ ਆ।
ਇਹ ਜ਼ਿਆਦਾਤਰ ਜਿਹੜੀ ਆਪਾਂ ਆਮ ਮਸ਼ੀਨ ਬਣਾਉਂਦੇ ਹਾਂ, ਆਪਾਂ ਜ਼ਿਆਦਾ ਸੈਂਟਰ ਬਹੱਤਰ ਇੰਚ ਰੱਖਦੇ ਹਾਂ।
ਠੀਕ ਹੈ।
ਬਹੱਤਰ ਇੰਚ ਕਿਉਂ ਰੱਖਦੇ? ਕਿਉਂਕਿ ਮੱਕੀ ਵਿੱਚ ਬਹੱਤਰ ਇੰਚ ਸੈਂਟਰ ਚੱਲਦਾ।
ਹਾਂ,
ਇਹ ਕੀ ਕਰਦੀ ਹੈ ਇਹ ਮਸ਼ੀਨ, ਇੱਕ ਤਾਂ ਜਿਹੜਾ ਚੌਵੀ ਦੀ ਵੱਟ ਵਾਲਾ ਆਲੂ ਆ, ਪੱਚੀ ਦੀ ਵਾਲਾ ਤੇ ਛੱਬੀ ਵਾਲਾ, ਤਿੰਨ ਨੂੰ ਤਾਂ ਇਹ 'ਚ ਕਵਰ ਕਰ ਦਿੰਦੇ ਅਸੀਂ।
ਉਹਨਾਂ ਕਰ ਦਿੰਦੇ ਆ।
ਸਾਨੂੰ ਫਸਾਉਂਦਾ ਉਦੋਂ ਬਾਅਦ ਸਤਾਈ ਇੰਚ ਵਾਲਾ ਤੇ ਤੀਹ ਵਾਲਾ ਤੇ ਅੜਤਾਲੀ ਵਾਲਾ, ਉਹ ਮਸ਼ੀਨਾਂ ਨਹੀਂ ਚੱਲਣਗੀਆਂ ਉਹ ਆਲੂਆਂ 'ਚ।
ਹਾਂ, ਠੀਕ ਹੈ। ਅੱਛਾ।
ਉਹ ਆਲੂਆਂ 'ਚ ਫਿਰ ਹੁਣ ਤੁਸੀਂ ਕਹੋਗੇ ਵੀ ਥੋੜ੍ਹਾ ਟਾਈਮ ਪਹਿਲਾਂ ਕਹਿੰਦੇ ਸੀ ਵੀ tractor ਨੂੰ ਟਾਇਰ ਲਾਉਣੀ ਬੰਦ ਕਰਤੇ, ਪਰ ਇੱਕ ਦੋ ਤਰ੍ਹਾਂ ਦੇ ਜ਼ਿਮੀਂਦਾਰ ਆ ਜਿਹੜੇ ਕਹਿੰਦੇ ਨੇ ਵੀ ਸਾਡੇ ਕੋਲ ਤਾਂ ਤੀਹ ਦਾ ਆਲੂ ਆ, ਸਾਡਾ ਕੋਈ ਹੱਲ ਕਰਕੇ ਦਿਓ।
ਹਾਂ।
ਪਰ ਉਹ ਫਾਰਮਰ ਵੀ ਐਡੇ ਐਡੇ ਨੇ ਵੀ ਉਹ ਚਾਰ ਚਾਰ ਸੌ ਕਿੱਲਾ, ਪੰਜ ਪੰਜ ਸੌ ਕਿੱਲਾ ਲਾਉਂਦੇ ਨੇ, ਜਾਂ ਕਹਿੰਦੇ ਅੜਤਾਲੀ ਦੇ ਬੈੱਡ ਵਾਲਾ ਆਲੂ ਆ, ਸਾਡਾ ਕੋਈ ਹੱਲ ਕਰੋ।
ਹੂੰ ਜਾਣੀ ਉਹ ਸਪੈਸ਼ਲ tractor ਵੀ ਛੱਡ ਸਕਦੇ ਨੇ ਇੱਕ।
ਹਾਂ, ਇੱਕ ਸਪੈਸ਼ਲ ਉਹਦੇ ਵਾਸਤੇ ਆਪਾਂ ਅਲੱਗ ਤੋਂ ਪ੍ਰੋਜੈਕਟ ਬਣਾਇਆ ਹੋਇਆ।
ਹੂੰ
ਆਪਾਂ ਮਤਲਬ ਕਿ ਉਹ ਜ਼ਿਮੀਂਦਾਰ ਨੂੰ ਵੀ ਨਹੀਂ, ਦੋ ਤਿੰਨ ਜ਼ਿਮੀਂਦਾਰ ਮੇਰੇ ਕੋਲ ਸ਼ੁਰੂ ਸ਼ੁਰੂ 'ਚ ਨੈਗੇਟਿਵ ਹੋ ਕੇ ਮੁੜ ਗਏ ਵੀ ਯਾਰ ਸਾਡਾ ਤਾਂ ਯਾਰ ਤੀਹ ਦਾ ਆਲੂ ਆ, ਯਾਰ ਤੂੰ ਹੱਲ ਕਰਕੇ ਦੇ।
ਹੂੰ ਹੂੰ
ਮੈਂ ਕਿਹਾ ਮਸ਼ੀਨ ਤਾਂ ਬਹੱਤਰ ਦੀ ਹੈ, ਚੱਲਣੀ ਨਹੀਂ ਨਾ, ਮੈਂ ਇਹਨੂੰ ਸੱਠ ਕਰ ਸਕਦਾ, ਫਿਰ ਪਲਟੂਗੀ।
ਹੂੰ ਹੂੰ ਹਾਂ ਹਾਂ,
ਬਹੱਤਰ ਤੋਂ ਵਧਾ ਨਹੀਂ ਸਕਦੇ, ਫਿਰ ਰਾਹਾਂ 'ਚ ਨਹੀਂ ਲੰਘਦੀ।
ਸਹੀ ਗੱਲ ਹੈ,
ਦੋ ਦਿੱਕਤਾਂ ਨੇ, ਰਾਹ ਦੀ ਵੀ ਦਿੱਕਤ ਹੈ ਤੇ ਪਲਟਣ ਦੀ ਵੀ ਦਿੱਕਤ ਹੈ।
ਪਲਟਣ ਦੀ ਵੀ ਦਿੱਕਤ ਹੈ।
ਉਹ ਨਾ ਡਿਮੈਂਸ਼ਨ ਲੋਟ ਆਈ ਤਾਂ ਫਿਰ ਮੈਂ ਇੱਕ tractor ਆਉਂਦਾ ਜੀ, ਮੈਂ ਦੇਖੋ ਆ ਖੜਾ ਗਾ, ਤੁਸੀਂ ਕਹੋਗੇ tractor ਨੂੰ ਟਾਇਰ ਨਹੀਂ ਚਲਾਉਂਦੇ, ਪਰ ਇਹ tractor ਨੇ ਇੱਕ ਜ਼ਰੂਰੀ ਕਰਤਾ ਵੀ ਸਾਨੂੰ ਲਾਉਣੇ ਪੈ ਗਏ।
ਹਾਂ, ਲੱਗੇ। ਅੱਛਾ।
ਇਹ ਕੁਬੂਟਾ ਪੰਤਾਲੀ ਜ਼ੀਰੋ ਅੱਠ, ਇਹ ਫੋਰ ਬਾਈ ਫੋਰ ਵੀ ਆਟੋਮੈਟਿਕ ਕੰਪਨੀ ਤੋਂ ਹੀ ਆ।
ਹੂੰ ਠੀਕ ਹੈ, ਕੰਪੈਕਟ ਜਿਹਾ ਸਾਈਜ਼ ਹੈ ਨਾ।
ਬੜਾ ਲਾਈਟ weight tractor ਹੈਗਾ, ਬੜਾ ਹੌਲਾ ਵਜਨ ਹੈਗਾ, ਗਿਆਰਾਂ ਬਾਰਾਂ ਕੁਇੰਟਲ ਵਜਨ ਬਣਦਾ ਇਹਦਾ ਸਾਰੀ ਮਸਾਂ ਕੁੱਲ ਹੀ।
ਹੂੰ ਕੁੱਲ।
ਹਾਂਜੀ ਹਾਂ, ਤੇ ਇਹਨੂੰ ਟਾਇਰ ਤਾਂ ਲੱਗੂਗਾ ਅਠਾਰਾਂ ਤੇਰਾਂ ਦਾ, ਹਾਈਟ ਤਾਂ ਨਹੀਂ ਇਹਦੀ ਜ਼ਿਆਦਾ ਆਉਣੀ, ਹਾਈਟ ਤਾਂ ਆਜੂ ਇਹਦੀ ਬੱਤੀ ਕੁ ਇੰਚ ਬਸ।
ਹੂੰ ਠੀਕ ਹੈ,
ਜਿੱਦੇ ਮੰਨ ਕੇ ਸ਼ੁਰੂਆਤ ਕਰੀ ਆਪਾਂ ਉਦੋਂ ਅਠਾਰਾਂ ਤੇਰਾਂ ਟਾਇਰ ਤੋਂ ਕਰੀ ਸੀ।
ਪਰ ਆਲੂਆਂ ਵਾਸਤੇ ਬਹੁਤ ਹੈ ਇਹ।
ਇਹ ਸਿਰਫ ਉਹ ਆਲੂ ਬੰਦੇ ਵਾਸਤੇ ਜ਼ਿਮੀਂਦਾਰ ਜਿਹੜਾ ਤੀਹ ਦਾ ਆਲੂ ਲਾਉਂਦਾ ਤੇ ਅੜਤਾਲੀ ਦੇ ਬੈੱਡ ਤੇ ਲਾਉਂਦਾ, ਉਹਨਾਂ ਦੋਨਾਂ ਦਾ ਹੱਲ ਇਹ ਆ।
ਅੜਤਾ। ਹੂੰ ਇਹ ਹੈ।
ਇਹਦੇ ਵਿੱਚ ਆਪਾਂ ਬਾਹਲਾ ਕੁਝ ਫੰਡਾ ਨਹੀਂ ਲਾਇਆ, ਬੂਮ ਜ਼ਿਮੀਂਦਾਰ ਦੀ ਚੁਆਇਸ ਤਾਂ ਲਾ ਦਿੰਨੇ ਆ।
ਠੀਕ ਹੈ।
ਵੈਸੇ ਅਸੀਂ ਆਲੂ ਵਾਲੇ ਨੂੰ ਕਹਿੰਦੇ ਵੀ ਗੰਨ ਨਾਲ ਸਪਰੇਅ ਕਰ ਲਈਦਾ ਬੈਟਰ ਹੈ, ਕਿਉਂਕਿ ਇੱਕ ਤਾਂ ਬੂਮ ਦੀ ਤੋੜ ਫੋੜ ਨਹੀਂ ਹੁੰਦੀ ਵੱਟਾਂ ਦੇ ਵਿੱਚ, ਤੇ ਇੱਕ ਪਾਊਡਰ ਟਾਈਪ ਜ਼ਿਆਦਾ ਦਵਾਈ ਹੁੰਦੀ ਆਲੂ 'ਚ।
ਹੂੰ ਇਹਦਾ ਪੱਕਾ ਕੰਮ ਹੈ। ਹੂੰ
ਪਾਊਡਰ ਟਾਈਪ ਦਵਾਈ ਨਾਲ ਕੀ ਹੁੰਦਾ ਕਿ ਨੋਜ਼ਲਾਂ ਜ਼ਿਆਦਾ ਬੰਦ ਹੁੰਦੀਆਂ, ਸਟਿਕ ਹੋ ਜਾਂਦੀ ਨੋਜ਼ਲਾਂ, ਤਾਂ ਜਿਹੜੀ ਗੰਨ ਹੈ ਉਹ ਨਹੀਂ ਹੁੰਦੀ।
ਚੋ ਹਾਂ, ਚੋਕਦੀ ਹੈ।
ਤਾਂ ਇਹਦੇ ਵਿੱਚ ਆਪਾਂ ਕੀ ਕੀਤਾ ਗਾ, ਛੇ ਸੌ ਲੀਟਰ ਦਾ ਟੈਂਕ ਲਾਤਾ ਜੀ, ਇਹ ਕੈਬਨ ਲਾਤਾ।
ਹੂੰ
ਅਸਲ 'ਚ ਇਹ tractor ਹੈਗਾ ਡੇਰਾ ਬਿਆਸ ਵਾਲਿਆਂ ਦਾ, ਬਾਬਿਆਂ ਦਾ, ਜਿਹੜਾ ਸਿਰਸਾ ਸਰਸੇ ਨਹੀਂ ਇਹਨਾਂ ਦਾ ਡੇਰਾ ਬਿਆਸ ਵਾਲਿਆਂ ਦਾ, ਉੱਥੇ ਜਾਣਾ ਇਹ tractor, ਉਹਨਾਂ ਵਾਸਤੇ ਜਾਣਾ।
ਠੀਕ ਹੈ। ਹਾਂ ਹਾਂ ਹਾਂ, ਉੱਥੇ ਜਾਣਾ।
ਤੇ ਆਹ ਪਿੱਛੇ ਤੇ ਗੰਨ ਲਾਤੀ ਜੀ।
ਠੀਕ ਹੈ।
ਇਹਦੀ ਕਵਰੇਜ ਏਰੀਆ ਉਹੀ ਹੈ ਸੇਮ ਬੂਮ ਜਿੰਨੀ ਪਚਵੰਜਾ ਫੁੱਟ, ਕੱਲੀ ਗੰਨ ਹੀ ਪਚਵੰਜਾ ਫੁੱਟ ਏਰੀਆ ਕਵਰ ਕਰੂ।
ਪਚਵੰਜਾ ਫੁੱਟ। ਇਹ ਆਟੋਮੈਟਿਕ ਹੈ ਨਾ?
ਆਟੋਮੈਟਿਕ ਹੈ ਜੀ, ਹਾਂਜੀ ਇਲੈਕਟ੍ਰੋਨਿਕ ਹੈ ਇਹ, ਉੱਥੋਂ ਆਟੋਮੈਟਿਕ ਚੱਲੂ।
ਠੀਕ ਹੈ।
ਛੇ ਸੌ ਲੀਟਰ ਦਾ ਇਹਦੇ ਟੈਂਕ ਹੈਗਾ, ਕੈਬਨ ਲੱਗ ਗਿਆ।
ਹੂੰ
ਤੇ ਇਹਦੀ ਜਿਹੜੀ ਵਿਡਥ ਹੈ ਇਸ ਟਾਈਮ ਆਹ ਟਾਇਰਾਂ ਤੋਂ ਟਾਇਰਾਂ, ਇਹ ਅੜਤਾਲੀ ਹੈ ਜੀ।
ਹੂੰ ਹੂੰ ਠੀਕ ਹੈ।
ਅੜਤਾਲੀ ਤੋਂ ਲੈ ਕੇ ਇਹਨੂੰ ਅਸੀਂ ਸੱਠ ਕਰ ਸਕਦੇ ਹਾਂ।
ਆਪਦੀ ਲੋੜ ਮੁਤਾਬਕ।
ਮਤਲਬ ਕਿ ਜੇ ਹੁਣ ਅੜਤਾਲੀ ਦੇ ਬੈੱਡ ਵਾਲਾ ਆਲੂ ਵਾਲਾ ਆ ਗਿਆ, ਉਹਨੂੰ ਅੜਤਾਲੀ ਚੱਲੂ।
ਹਾਂ। ਹੂੰ
ਜਿਹੜਾ ਤੀਹ ਦੇ ਆਲੂ ਬੈੱਡ ਵਾਲਾ ਗਾ, ਉਹ ਕਹਿੰਦਾ ਮੈਨੂੰ ਸੱਠ ਚਾਹੀਦਾ, ਤਾਂ ਇਹਨੂੰ ਅਸੀਂ ਸਪੇਸਰ ਪਾ ਕੇ ਸੱਠ ਕਰ ਦਿੰਦੇ ਹਾਂ।
ਹੂੰ ਜੇ ਮੰਨ ਲਓ ਹੁਣ ਇਸੇ tractor ਨੂੰ ਸੱਠ ਕਰਨਾ ਇੱਕ ਮੌਕੇ, ਤਾਂ ਫਿਰ ਵੀ ਆਪਸ਼ਨ ਹੈਗੀ ਆ?
ਹਾਂਜੀ ਹਾਂ ਹਾਂ ਆਪਸ਼ਨ ਹੈਗੀ, ਸਪੇਸਰ ਪਾ ਕੇ ਸੱਠ ਹੋ ਜਾਂਦਾ ਗਾ।
ਠੀਕ ਹੈ, ਮਤਲਬ ਆ ਆਹ ਟਾਇਰ ਖੋਲ ਕੇ ਇਹਦੇ ਵਿਚਾਲੇ ਇੱਕ ਸਪੇਸਰ ਪੈ ਜਾਊਗਾ ਤੇ ਚੌੜਾ ਹੋ ਜਾਊਗਾ।
ਅੜਤਾਲੀ ਤੋਂ ਸੱਠ ਤੱਕ ਬੜਾ ਸੌਖਾ। ਹਾਂਜੀ ਹਾਂ, ਚੌੜਾ ਹੋ ਜਾਊਗਾ।
ਹੂੰ
ਇਹ ਜਿਹੜਾ ਅੜਤਾਲੀ ਵਾਲਾ, ਇਹਦਾ ਹੋਰ ਪਲੱਸ ਪੁਆਇੰਟ ਕੀ ਹੈ, ਕੀ ਕਰਦਾ, ਮੰਨ ਲਓ ਜਿਹੜਾ ਆਲੂ ਵਾਲਾ ਫਾਰਮਰ ਉਹ ਮੱਕੀ ਬਹੁਤ ਜ਼ਿਆਦਾ ਬੀਜਦਾ।
ਹਾਂ
ਮੱਕੀ ਦੇ ਉੱਪਰ ਕੀ ਸੀ, ਆਮ ਸਾਰੇ tractor ਇੱਕ ਬੈੱਡ ਤੇ ਚੱਲਦਾ, ਇੱਕ ਖਾਲ ਤੇ ਚੱਲਦਾ, ਬਹੱਤਰ ਇੰਚ ਵਾਲਾ।
ਹਾਂ ਹਾਂ
ਜਿਹੜਾ ਅੜਤਾਲੀ ਵਾਲਾ ਸੈਂਟਰ ਹੈਗਾ, ਇਹ ਬਿਲਕੁਲ ਦੋਨੇ ਬੈੱਡ ਤੇ ਚੱਲਦੇ ਨੇ।
ਹਾਂ ਹੂੰ
ਇਹ tractor ਕੀ ਹੱਲ ਕਰਕੇ ਦੂ ਜ਼ਿਮੀਂਦਾਰ ਦਾ, ਚਾਰ ਫੁੱਟ ਤੱਕ ਉਹਦੀ ਮੱਕੀ ਦੇ ਸਪਰੇਅ ਕਰੂਗਾ।
ਹੂੰ
ਮੱਕੀ ਜਿਹੜੀ ਸਪਰੇਅ ਹੋਣੀ ਹੋਣੀ ਵੀ ਚਾਰ ਫੁੱਟ ਤੱਕ ਹੀ ਹੈ, ਉਸ ਤੋਂ ਬਾਅਦ ਸਪਰੇਅ ਹੋਣੀ ਨਹੀਂ, ਬੰਦ ਹੋ ਜਾਂਦੀ ਹੈ।
ਉਹ ਲੋੜ ਹੀ ਨਹੀਂ ਉਹ ਤੋਂ ਬਾਅਦ। ਹਾਂ।
ਮਤਲਬ ਕਿ ਜਿਵੇਂ ਜਿਹੜਾ ਆਲੂ ਵਾਲਾ, ਉਹਦੀ ਮੱਕੀ ਤੇ ਆਲੂ ਪਲੱਸ ਝੋਨੇ ਦੇ ਉੱਪਰ ਪਹਿਲੀਆਂ ਤਿੰਨ ਸਪਰੇਹਾਂ ਪੱਕਣ ਤੋਂ ਪਹਿਲਾਂ ਪਹਿਲਾਂ ਉਹ ਇਹਦੇ ਨਾਲ ਕਰ ਸਕਦਾ।
ਹੂੰ ਆਲੂ। ਹੂੰ ਠੀਕ ਹੈ,
ਜਿਹੜੇ ਜ਼ਿਮੀਂਦਾਰ ਨੇ ਲੈ ਲਿਆ, ਚਾਰ ਸੌ ਕਿੱਲੇ ਦੀ ਖੇਤੀ ਤੋਂ ਪੰਜ ਸੌ ਕਿੱਲੇ ਦੀ ਖੇਤੀ ਤੱਕ ਬੜਾ ਆਰਾਮ ਨਾਲ ਆਹ tractor ਨਾਲ ਵੀ ਬੰਦਾ ਕੰਮ ਕਰ ਸਕਦਾ ਗਾ।
ਆਰਾਮ ਨਾਲ ਕਰ। ਹੂੰ
ਮਤਲਬ ਕਿ ਇਹ ਵੀ ਆਪਾਂ ਕਿ ਹਰ ਇੱਕ ਕੋਈ ਵੀ ਜ਼ਿਮੀਂਦਾਰ ਆ, ਹਰੇਕ ਦੀ ਲੋੜ ਪੂਰੀ ਕਰੀ ਹੈ ਜੀ ਆਪਾਂ। ਕੋਈ ਟਾਇਰ ਦੀ ਚੁਆਇਸ ਆ ਕਿਸੇ ਦੀ, ਕੋਈ ਵਜਨ ਦੀ ਚੁਆਇਸ ਹੈ, ਕੋਈ ਸੈਂਟਰ ਦੀ ਚੁਆਇਸ ਆ, ਸਭ ਦਾ ਹੱਲ ਕਰਕੇ ਦਿੱਤਾ।
ਹਾਂ, ਹੁਣ ਤਾਂ ਆ ਕੇ ਬੰਦਾ ਦੁੱਖ ਦੱਸ ਦੇ,
ਹਾਂਜੀ ਹਾਂ, ਕਿਹੜਾ ਦੱਸ ਦੇ ਮੇਰੇ ਕੋਲੇ ਆਹ ਕੁਛ ਬੀਜਿਆ ਹੋਇਆ, ਆਪਾਂ ਉਹਦੇ ਮੁਤਾਬਕ ਕਰ ਦਿੰਦੇ ਹਾਂ ਜੀ।
ਇਹਦਾ ਹੱਲ ਕਰ ਦੇ। ਹੂੰ ਤੇ ਹੁਣ ਉਹ ਉਹ ਜਿਹੜੇ ਖੜੇ ਨੇਗੇ।
ਇੱਕ ਹਾਂ ਉਹ ਦੱਸ ਦਿੰਦੇ ਜੀ ਉਹ ਹਿਸਟਰੀ ਕੀ ਆ ਟਰੈਕਟਰਾਂ ਦੀ।
ਹੂੰ
ਇਹ ਹੁਣ ਉਹੀ ਜਿਵੇਂ ਮੰਨ ਲਓ ਹੁਣ ਜ਼ਿਮੀਂਦਾਰ ਕਹਿੰਦੇ ਵੀ ਅਸੀਂ tractor ਨਹੀਂ ਲਾਉਣਾ ਭਾਈ, ਹੱਥ ਖੜੇ ਕਰ ਜਾਂਦੇ ਵੀ ਯਾਰ ਤੂੰ ਆਪੇ ਹੀ ਕਰਕੇ ਦੇ ਸਾਰਾ ਕੁਝ।
ਹਾਂ, ਤੁਸੀਂ ਕਰਕੇ ਦਿਓ ਵੀ।
ਤਾਂ ਫਿਰ ਅਸੀਂ ਮੰਡੀਆਂ ਤੋਂ tractor ਇਹ ਮੰਨ ਲਓ ਇਹ ਸੱਤ ਸੌ ਚਾਲੀ ਸੋਨਾਲੀਕਾ, ਬੱਤੀ ਦਾ ਸੋਨਾਲੀਕਾ ਜੀ, ਤੀਹ ਦਾ, ਹਾਂ ਵੀ ਤੋਂ ਖਰੀਦੇ।
ਹਾਂ, ਹੁਣ ਮੈਨੂੰ ਇੱਕ ਗੱਲ ਐਂ ਲੱਗਦੀ ਹੈ ਵੀ ਜਿੰਨਾ ਜਿੰਨਾ ਵੀਰਾਂ ਕੋਲ ਇਹ ਹੋਣਗੇ, ਉਹਨਾਂ ਨੇ ਇਹਦੇ ਰੇਟ ਵਧਾ ਦੇਣੇ ਨੇ ਆ ਵੀਡੀਓ ਦੇਖ ਕੇ।
ਹਾਂਜੀ ਹਾਂ ਨਹੀਂ ਹਾਂ ਹੈਗਾ, ਲੇਕਿਨ ਮਾਰਕੀਟ 'ਚ tractor ਬਹੁਤ ਹੈ। ਹਰਿਆਣਾ ਰਾਜਸਥਾਨ ਦਾ tractor ਸਾਫ਼ ਹੈ, tractor ਬਹੁਤ ਆ।
ਬਹੁਤ ਆ। ਹਾਂ ਹਾਂ
ਇੱਕ ਹੋਰ ਵੱਡੀ ਗੱਲ ਕੀ ਸੀ, ਮੈਨੂੰ ਇੱਕ ਜ਼ਿਮੀਂਦਾਰ ਮੇਰੇ ਕੋਲ ਆਇਆ, ਕਹਿੰਦਾ ਚੱਲ ਕਰੀ ਤਾਂ ਜਾਂਦਾ ਜੱਗਾ ਜੋ ਕਰੀ ਜਾਂਦਾ, ਪਰ ਯਾਰ ਕਹਿੰਦਾ ਇੱਕ ਤਾਂ ਹੋਰ ਬਹੁਤ ਵਧੀਆ ਪਲੱਸ ਪੁਆਇੰਟ ਕੀਤਾ, ਜਿਵੇਂ ਕਹਿੰਦਾ ਵੀ ਕੋਈ ਚੀਜ਼ ਡੈਮੇਜ ਹੋ ਜਾਂਦੀ, ਸਕ੍ਰੈਪ ਹੋ ਜਾਂਦੀ ਹੈ, ਸਕ੍ਰੈਪ ਹੋਣੋਂ ਬਚਾ ਲਿਆ ਜ਼ਿਮੀਂਦਾਰ ਦਾ।
ਹਾਂ ਹਾਂ ਹਾਂ
ਕਹਿੰਦਾ ਅੱਜ ਆਹ tractor ਨੇ ਅਗਲੇ ਸਾਲ ਤੱਕ ਇਹਨੇ ਪਟਿਆਲੇ ਕਬਾੜ 'ਚ ਵਗ ਜਾਣਾ ਸੀ, ਇਹਦੇ ਖੋਲ ਹੱਡ ਖੁੱਲ ਜਾਣੇ ਸੀ।
ਵਗ ਜਾਣਾ ਸੀ। ਬਾਕੀ tractor ਦਾ ਇੰਜਨ ਇਹੀ ਜੀ ਚੀਜ਼ ਹੈ, ਇਹਦੇ ਵਿੱਚ ਰਿੰਗ ਪਿਸਟਨ ਪਾ ਦੋ ਤੇ ਇਹ ਉਹੇ ਜਿਹੇ ਦਾ ਉਹੇ ਜਿਹਾ।
ਹਾਂਜੀ ਹਾਂ, ਉਹ ਕਹਿੰਦਾ ਵੀ ਇਹਨੇ ਖਤਮ ਹੋ ਜਾਣਾ ਸੀ, ਪਰ ਜਦੋਂ ਹੁਣ ਤੁਸੀਂ ਇਹਨੂੰ ਡਿਵੈਲਪ ਕਰ ਲਿਆ, ਇਹਨੂੰ tractor ਮਸ਼ੀਨ ਦੇ ਉੱਪਰ ਫਿੱਟ ਕਰਤਾ, ਤੇ ਇਹਦੀ ਦਸ ਸਾਲ ਲਾਈਫ ਹੋਰ ਵੱਧ ਗਈ।
ਹੋਰ ਵਧ ਗਈ। ਹਾਂ,
ਮਸ਼ੀਨ ਦੇ ਉੱਪਰ ਦਸ ਸਾਲ ਇਹਨੂੰ ਬੜੇ ਆਰਾਮ ਨਾਲ ਚੱਲੂ tractor, ਮਤਲਬ ਕਿ ਇਹਦੀ ਲਾਈਫ ਵੱਧ ਗਈ।
ਆਰਾਮ ਨਾਲ ਆਪਾਂ ਚਲਾ ਸਕਦੇ ਹਾਂ। ਹੂੰ
ਤਾਂ ਉਹੀ ਪੁਰਾਣੇ ਤੋਂ ਪੁਰਾਣੇ ਜਿਹੜੇ tractor ਨੇ ਆਪਾਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ।
ਹੂੰ
ਵਿੱਚ ਆਉਂਦੇ ਜ਼ਿਮੀਂਦਾਰ ਸਾਡਾ John Deere ਲਾ ਦਿਓ ਸਾਲਾ, ਮੈਂ ਕਿਹਾ ਯਾਰ ਕਿਉਂ John Deere ਪੰਜ ਪੰਜ ਲੱਖ ਦੇ tractor, ਸੱਤ ਸੱਤ ਲੱਖ tractor ਦੇ ਲਾਉਣ ਦਾ ਕੋਈ ਆਈਡੀਆ ਕੋਈ ਨਹੀਂ।
ਹੂੰ
ਜਦੋਂ ਟਰੈਕਟਰਾਂ ਨੂੰ ਟਾਇਰ ਲਾਉਂਦੇ ਸੀ ਉਹਦੇ 'ਚ ਇੰਨੇ ਇੰਨੇ ਮਹਿੰਗੇ ਮਹਿੰਗੇ tractor ਲੱਗਦੇ ਸੀ, ਇਹਦੇ 'ਚ ਕੋਈ ਜ਼ਿਆਦਾ ਜਮਾ ਬਿਲਕੁਲ ਏਜੰਸੀ 'ਚੋਂ ਕਢਾ ਕੇ।
ਹੂੰ ਵਿੱਚ ਮੈਂ ਦੇਖਿਆ ਜਮਾ ਨਵਾਂ ਹਾਲੈਂਡ ਛੱਡ ਕੇ ਗਿਆ ਸੀ ਇੱਕ ਬਾਈ। ਹਾਂ, ਜਮਾ ਨਵਾਂ ਏਜੰਸੀ ਚੋਂ ਕਢਾ ਕੇ ਸਪੈਸ਼ਲ ਐਡੀਸ਼ਨ।
ਹਾਂ, ਹਾਲੈਂਡ ਆਏ ਸਾਡੇ ਕੋਲੇ ਸੱਤ ਸੌ ਚੁਤਾਲੀ swaraj ਆਏ ਫੋਰ ਬਾਈ ਫੋਰ, ਕਬੂਟਾ ਆਇਆ ਨਵਾਂ ਸਾਢੇ ਗਿਆਰਾਂ ਲੱਖ ਦਾ, ਸਾਢੇ ਗਿਆਰਾਂ ਲੱਖ ਦੇ ਕਬੂਟੇ ਨੂੰ ਵੀ ਟਾਇਰ ਲਾਏ ਹੋਏ ਨੇ, ਉਹਨੂੰ ਟਾਇਰ ਟੂਰ ਲਾ ਕੇ ਸੋਲਾਂ ਲੱਖ 'ਚ ਪੈ ਗਿਆ।
ਹਾਂ, ਅੱਛਾ, ਠੀਕ ਹੈ। ਹੂੰ ਪਰ ਜਿਵੇਂ ਹੁਣ ਉਹ ਉਹ ਚੀਜ਼ ਬਣ ਗਈ, ਉਹ
ਹਾਂ ਉਹ ਚੀਜ਼ ਬਣ ਗਈ, ਉਹਨੂੰ ਆਪਾਂ ਹੁਣ ਅੱਜ ਮਾੜਾ ਜਿਹਾ ਵੀਡੀਓ 'ਚ ਦਿਖਾਉਣੇ ਆ।
ਪੂਰੀ ਵਧੀਆ ਬਣ ਗਈ। ਆ ਜਾਓ, ਆਪਾਂ ਚਲਾ ਕੇ ਵੀ ਦਿਖਾਉਣਾ ਵੀਰੋ ਤੁਹਾਨੂੰ ਕੀ ਕੀ ਫੰਕਸ਼ਨ ਨੇਗੇ ਉਹਦੇ ਵਿੱਚ, ਸਾਰੇ ਦੱਸ ਦਿੰਦੇ ਆ ਤੁਹਾਨੂੰ
ਹਾਂਜੀ ਹਾਂ, ਚਲਾ ਕੇ ਦਿਖਾਉਣੇ ਆ। ਹਾਂਜੀ, ਜਿਵੇਂ ਉਹ ਟਾਇਰ ਟਰਨਿੰਗ ਉਹਦੀ ਲਾਈਨ ਚ ਇੱਕ ਲਾਈਨ 'ਚ ਮੁੜਨਾ ਜੀ ਉਹਨੇ ਸਾਰਾ, ਹਾਂ ਸਿੰਗਲ ਲਾਈਨ 'ਚ, ਉਹ ਆਪਾਂ ਸਾਰੀ ਟਰਨਿੰਗ ਟਰਨਿੰਗ ਵਗੈਰਾ ਚੈੱਕ ਕਰਵਾ ਰਹੇ।
ਸਿੰਗਲ ਲਾਈਨ 'ਚ। ਹੂੰ
ਸੋਹਣਾ ਹੀ ਬੜਾ ਲੱਗਦਾ ਜੀ।
ਹਾਂ, ਦੋ ਲਾਈਨਾਂ ਨਹੀਂ, ਹਾਂ ਦੋ ਲਾਈਨਾਂ ਨਹੀਂ ਬਣ ਰਹੀਆਂ ਨਾ।
ਹਾਂ ਹਾਂਜੀ ਹਾਂ, ਲਾਸਟ ਤੋਂ ਜਾ ਕੇ ਇੱਕੇ ਲਾਈਨ 'ਚ ਮੁੜਨਾ ਨਹੀਂ।
ਹੂੰ ਮੋੜ ਤੋਂ ਵੀ ਵੀਰੋ ਜਦੋਂ ਮੁੜਦਾ ਗਾ, ਮੁੜਦਾ ਵੀ ਕਿਉਂਕਿ ਚਾਰੇ ਟਾਇਰਾਂ ਦੇ ਵਿੱਚ ਕਟਾਈ ਹੁੰਦੀ ਹੈ, ਤਾਂ ਇੱਕੋ ਲਾਈਨ ਦੇ ਵਿੱਚ ਮੁੜਦਾ ਗਾ ਉਹ।
ਹਾਂਜੀ ਹਾਂਜੀ, ਇਹ ਜੋ ਹੁਣ ਟਾਇਰ ਵੱਡਾ ਵੇ ਹੈ ਜੀ, ਫਸਲ ਦਾ ਨੁਕਸਾਨ ਲਾਸਟ ਜ਼ਿਮੀਂਦਾਰ ਦੀ ਮੰਗ ਸੀ ਜੀ ਵੀ ਸਾਨੂੰ ਚਾਰੇ ਟਾਇਰ ਇੱਕੋ ਲਾਈਨ ਤੇ ਮੁੜਦੇ ਕਰਕੇ ਦਿਓ, ਤਾਂ ਫਿਰ ਆਪਾਂ ਪਿਛਲੀ ਵਾਰੀ ਇਹ ਸਾਰੀ ਡਿਵੈਲਪਮੈਂਟ ਕਰ ਲਈ।
ਫਸਲ ਦਾ ਨੁਕਸਾਨ ਨਹੀਂ ਹੋਊ, ਫਸਲ ਦਾ ਨੁਕਸਾਨ ਨਹੀਂ ਹੋਊ। ਹੂੰ ਹੂੰ
ਇਹਦੇ ਵਿੱਚ ਫੋਰ ਬਾਈ ਫੋਰ ਕਰ ਲਿਆ, ਹਾਈਟ ਵਧਾ ਲਈ, ਵਜਨ ਘਟਾ ਲਿਆ, ਵਜਨ ਘਟਾ ਲਿਆ ਜੀ ਇਹਦਾ ਸਾਰਾ ਵਜਨ ਘਟ ਗਿਆ ਜੀ।
ਕਰ ਲਈ ਯਾਰ। ਹੂੰ ਅੱਛਾ, ਹੁਣ ਵਜਨ ਹੋਰ ਘਟ ਗਿਆ।
ਜਿਹੜਾ ਆਮ tractor ਨਾਲੋਂ ਵਜਨ ਖੋਲ ਕੇ ਅਸੀਂ ਤੋਲਿਆ ਗਿਆਰਾਂ ਕੁਇੰਟਲ ਚਾਲੀ ਕਿਲੋ।
ਹੂੰ ਤੇ ਹੁਣ ਇੱਕ ਚੀਜ਼ ਹੋਰ ਹੋ ਗਈ, ਜਿਵੇਂ ਹੁਣ ਬੂਮ ਖੁੱਲਿਆ ਹੈਗਾ, ਬੂਮ ਨੇ ਝਟਕਾ ਨਹੀਂ ਮਾਰਿਆ।
ਨਾ ਜੀ ਬਿਲਕੁਲ ਹਾਂ, ਉਹ ਫਿਰ ਸਮੇਂ ਨਾਲ ਕਰ ਕਰ ਲਈ ਸਾਰਾ ਸੁਧਾਰ।
ਹਾਂ।
ਹੁਣ ਡਿਸਟ੍ਰੀਬਿਊਟਰੀ ਐਸਾ ਉਹਨਾਂ ਡਿਵੈਲਪ ਕਰਤਾ ਆਪਾਂ ਵੀ ਉਹ ਝਟਕਾ ਨਹੀਂ ਮਾਰੂਗਾ ਬੂਮ ਕਿਸੇ ਦੇ।
ਹੂੰ ਹੂੰ ਝਟਕਾ ਨਹੀਂ ਮਾਰਿਆ ਬੂਮ ਨੇ ਜਮਾਂ ਬਿਲਕੁਲ ਵੀ।
ਹਾਂਜੀ ਹਾਂ ਬਿਲਕੁਲ। ਪਚਵੰਜਾ ਫੁੱਟ ਏਰੀਆ ਕਵਰ ਕਰਨਾ ਜੀ ਇਹਨੇ ਪੂਰੇ ਦਾ ਪੂਰਾ।
ਇਹ ਇਹ ਬੂਮ ਪਚਵੰਜਾ ਫੁੱਟ ਹੈ,
ਹਾਂਜੀ, ਪਚਵੰਜਾ ਫੁੱਟ ਏਰੀਆ। ਬੂਮ ਦੀ ਲੰਬਾਈ ਤਾਂ ਹੁੰਦੀ ਹੈ ਪੰਤਾਲੀ ਛਿਆਲੀ ਕੁ, ਆ ਜਿਹੜੀ ਛਾਲ ਸਾਈਡ ਵਾਲੀ ਨੋਜ਼ਲ ਆ ਨਾ, ਇਹ ਇਹਦੀ ਕਵਰ ਕਰ ਦਿੰਦੀ ਆ ਪੂਰੀ।
ਠੀਕ ਹੈ। ਬਾਕੀ ਆ ਇੱਧਰ ਸਾਈਡਾਂ ਨੂੰ ਹੋ ਗਿਆ। ਹਾਂ। ਹੂੰ ਪਚਵੰਜਾ ਫੁੱਟ ਸਪਰੇਅ ਹੁਣ ਇਹ ਪ੍ਰੋਪਰ ਕਰੂਗਾ। ਇਹਦੇ ਵਿੱਚ ਹਾਈਡ੍ਰੋਲਿਕ ਜੈਕ ਇਹ ਚ ਵੀ ਦੇਤਾ।
ਹਾਂਜੀ, ਇਹ 'ਚ ਵੀ ਦਿੱਤਾ ਜੀ। ਇਹ ਵੀ ਟੋਟਲ ਫੁੱਲੀ ਹਾਈਡ੍ਰੋਲਿਕ ਹੈਗਾ, ਹਾਈ ਡਿਸਟ੍ਰੀਬਿਊਟਰ
ਵੈਸੇ ਨਹੀਂ, ਵੈਸੇ ਇਹਦੇ ਵਿੱਚ ਖੋਵਣ ਦਾ ਚਾਂਸ ਹੈ ਨਹੀਂਗਾ, ਬਟ ਤੁਸੀਂ ਆਪਸ਼ਨ ਦੇਤੀ।
ਆਪਸ਼ਨ ਜੈਕ ਦੀ ਵੀ ਦਿੱਤੀ।
ਹਾਂ,
ਬਸ ਉਸ ਤੋਂ ਬਾਅਦ ਖਾਦ ਪਾ ਕੇ ਇਹਨੂੰ ਉੱਪਰ ਕਰ ਲਓ, ਇਹਨੇ ਵੀ ਹਾਈਡ੍ਰੋਲਿਕ ਚੱਲਣਾ।
ਚੱਲਣਾ ਇਹਨੇ ਵੀ ਹਾਈਡ੍ਰੋਲਿਕਲੀ ਹੈ, ਪੀਟੀਓ ਦਾ ਕੰਮ ਖਤਮ ਹੈ ਇਹ ਚੋਂ ਵੀ।
ਇਹਦਾ ਜਿਹੜਾ ਅੰਦਰ ਖਾਦ ਨੂੰ ਔਨ ਆਫ ਕਰਨਾ ਉਹ ਵੀ ਹਾਈਡ੍ਰੋਲਿਕ ਹੈ ਜੀ।
ਠੀਕ ਹੈ।
ਪਹਿਲਾਂ ਆਪਣਾ ਤਾਰ ਲਾਈ ਹੁੰਦੀ ਸੀ, ਹੱਥ ਨਾਲ ਖਿੱਚਦੇ ਸੀ ਰਾੜ ਨਾਲ ਵੀ ਰੇਹ ਬੰਦ ਕਰਨ ਵਾਸਤੇ, ਹੁਣ ਹਾਈਡ੍ਰੋਲਿਕ ਨਹੀਂ ਹੋਣਾ ਸਾਰਾ, ਟੋਟਲੀ ਫੰਕਸ਼ਨ ਹਾਈਡ੍ਰੋਲਿਕ ਦੇ ਆ।
ਹਾਂ ਆ ਜਿਹੜਾ ਅੰਦਰੋਂ ਆ ਚੀਜ਼ ਹੈ।
ਹਾਂਜੀ ਹਾਂ, ਜਿਹੜਾ ਅੰਦਰ ਜੈਕ ਆ ਉਹ ਪਰਲਾ ਨਹੀਂ ਅੱਗੇ ਤੋਂ ਲੱਗਿਆ ਹੋਇਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹੂੰ ਸਮਝ ਗਿਆ ਮੈਂ।
ਹਾਂ ਹਾਂਜੀ, ਇਹ ਵੀ ਹਾਈਡ੍ਰੋਲਿਕ ਨਾਲ।
ਹੂੰ ਹਾਂ, ਇਹਦੀ ਐਡਜਸਟਮੈਂਟ ਵੀ ਇਹ ਚੋਂ ਹੋ ਗਈ,
ਹਾਂਜੀ ਹਾਂ, ਹਾਈਟ ਛਿਆਲੀ ਸੰਤਾਲੀ ਇੰਚ ਹੋ ਜਾਂਦੀ tractor ਦੀ, ਪੱਕੀ ਫਸਲ ਦੇ ਪੱਕੇ ਝੋਨੇ ਦੇ ਜਿਵੇਂ ਮਰਜ਼ੀ ਬੜੇ ਆਰਾਮ ਨਾਲ, ਟੱਚ ਵੀ ਨਹੀਂ ਕਰੂਗਾ।
ਟੱਚ ਵੀ ਨਹੀਂ ਕਰੂਗਾ।
ਹਾਂਜੀ ਹਾਂ, ਟੱਚ ਨਹੀਂ ਕਰੂਗਾ।
ਹੂੰ ਲਓ ਵੀ ਤਕਰੀਬਨ ਸਾਰੀਆਂ ਜਿਹੜੀਆਂ ਚੀਜ਼ਾਂ ਨੇਗੀਆਂ ਮੇਰੇ ਹਿਸਾਬ ਨਾਲ ਹੁਣ ਹੋ ਗਈਆਂ ਇਹ 'ਚ।
ਚਲਾ ਹਾਂਜੀ, ਹੋ ਗਈਆਂ ਜੀ।
ਹਾਂ।
ਹੁਣ ਕੋਈ ਮਤਲਬ ਕਿ ਉਹ ਜਿਹਾ ਇਸ਼ੂ ਨਹੀਂ ਰਿਹਾ ਵੀ ਯਾਰ ਅਗਲੀ ਵਾਰੀ ਨਵੀਂ ਕਾਰ ਨਿਕਲੂਗੀ, ਉਹ ਜਿਹਾ ਇਸ਼ੂ ਨਹੀਂ ਰਿਹਾ।
ਹੂੰ
ਹੁਣ ਇਹਦੇ ਵਿੱਚ ਸਿਰਫ ਇਹ ਕੀ ਹੋਊਗਾ, ਕੋਈ ਨਹੀਂ ਹੋਈ ਕੈਬਨ ਉਹ ਕਰਤਾ, ਏਸੀ ਊਸੀ ਕਰਨਾ ਕੈਬਨ, ਇਸ ਤਰ੍ਹਾਂ ਦੀ ਸਹੂਲਤ ਹੋਊ।
ਕੋਈ ਏਸੀ ਊਸੀ ਕਰਨਾ ਕੁਛ, ਹਾਂ ਉਹ ਉਹ ਚੀਜ਼ਾਂ ਰਹਿ ਜਾਣਗੀਆਂ।
ਹੋਰ ਤਾਂ ਬਾਕੀ ਜੋ ਮਤਲਬ ਕਿ ਫੀਲਡ 'ਚ ਚੱਲਣ ਵਾਸਤੇ ਜ਼ਰੂਰਤ ਸੀ ਉਹ ਸਾਰੀ ਕਵਰ ਹੋ ਗਈ ਇਹਦੇ ਵਿੱਚ।
ਹੂੰ
ਹਾਂਜੀ, ਪੂਰੀ ਪੂਰੀ।
ਹੁਣ ਬੰਦਾ ਆਰਾਮ ਨਾਲ ਆਪਣਾ ਕਿੰਨਾ ਵੀ ਕੰਮ ਹੈਗਾ ਸੌਖੇ ਢੰਗ ਨਾਲ ਕਰ ਸਕਦਾ।
ਹਾਂਜੀ ਹਾਂ, ਬੜਾ ਜੀ ਚਾਰ ਤੋਂ ਪੰਜ ਸੌ ਕਿੱਲੇ ਵਾਲਾ ਫਾਰਮਰ ਆ ਜੀ, ਇੱਕ ਮਸ਼ੀਨ ਲੈ ਕੇ ਆਪਦੀ ਵੇਟਿੰਗ ਚੱਲਦੀ ਤੀਹ ਤੋਂ ਚਾਲੀ ਦਿਨ ਦੀ।
ਹੂੰ ਹੁਣ ਵੇਟਿੰਗ ਬੂਟਿੰਗ ਕਿੰਨੀ ਕੁ ਹੈ? ਤੀਹ ਤੋਂ ਚਾਲੀ, ਚਾਲੀ ਦਿਨਾਂ ਦੇ ਵਿੱਚ ਰੈਡੀ ਮਿਲ ਜੂ।
ਹਾਂਜੀ, ਕਿਉਂਕਿ ਹੁਣ ਬੁਕਿੰਗ ਦੁਬਾਰਾ ਅੱਜ ਜਦੋਂ ਆਪਾਂ ਪ੍ਰੋਜੈਕਟ ਨਵਾਂ ਡਿਵੈਲਪ ਕੀਤਾਗਾ ਤਾਂ ਉਹ ਉਸ ਇਹਦੀ ਮੰਗ ਵੱਧ ਗਈ।
ਹੂੰ ਪ੍ਰੈਸ਼ਰ ਇਹਦਾ ਹੀ ਬਹੁਤ ਆ।
ਹਾਂਜੀ ਹਾਂ, ਹੁਣ ਆਪਣੇ ਕੋਲ ਇਸ ਟਾਈਮ ਹੈਗੇ ਆ ਪੈਂਹਠ ਸੱਤਰ ਬੁਕਿੰਗਾਂ ਨੇ ਇਹਦੀਆਂ, ਜਿਹੜੀਆਂ ਆ ਹੁਣ ਮਤਲਬ ਧੁੰਦ ਧੁੰਦ ਜੀ ਹੋ ਗਈਆਂ ਸੀਗੀਆਂ, ਪੈਂਹਠ ਤੋਂ ਸੱਤਰ ਬੁਕਿੰਗਾਂ ਨੇ ਉਹ ਕਰੀਆਂ ਸਾਰੀਆਂ ਜੀ।
ਹੂੰ ਠੀਕ ਹੈ। ਤੇ ਜਿਹੜੀਆਂ ਹੁਣ ਡਿਲੀਵਰ ਹੋਣ ਹੋ ਗਿਆ, ਸਹੀ ਹੈ। ਹੂੰ
ਹੁਣ ਉਹ ਮੱਕੀ ਦਾ ਮੂਹਰੇ ਟਾਈਮ ਆ ਗਿਆ ਜੀ, ਉਹਦੇ ਬਾਅਦ ਝੋਨੇ ਦਾ ਆ ਗਿਆ, ਹੁਣ ਫਾਰਮਰ ਜ਼ਿਆਦਾ ਦੁਬਾਰਾ ਆਉਣ ਲੱਗ ਗਿਆ ਫਿਰ ਫਿਰ ਕਿਉਂਕਿ ਇਹ ਤੋਂ ਪਹਿਲਾਂ ਸੀਜ਼ਨ ਆਫ ਹੀ ਸੀਗਾ।
ਉਹ ਉਹਦੇ ਵਾਸਤੇ ਵੀ ਚਾਹੀਦਾ। ਹੂੰ ਤੇ ਮੈਂ ਕਹਿੰਦਾ ਵੀ ਜਿਹਨੇ ਬਣਵਾਉਣਾ ਹੁਣ ਉਹ ਛੇਤੀ ਛੇਤੀ ਬਣਵਾ ਬੁਕਿੰਗ ਕਰਵਾ ਲੇ, ਨਹੀਂ ਫਿਰ ਲੇਟ ਹੋ ਜਾਊਗਾ ਵੀਰੋ।
ਛੇਤੀ ਛੇਤੀ ਹਾਂ, ਆਪਦੇ ਟਾਈਮ ਦੇ ਹਿਸਾਬ ਨਾਲ। ਹਾਂਜੀ ਹਾਂ, ਮਤਲਬ ਪਹਿਲਾਂ ਸਾਡੀ ਵੀਹ ਕੁ ਦਿਨ ਦੀ ਬੁਕਿੰਗ ਟਾਈਮ ਸੀ, ਹੁਣ ਜਿਵੇਂ ਜਿਵੇਂ ਵੱਧਦਾ ਜੀ ਫਿਰ ਬਣਾਉਣ ਵਾਲੇ ਤਾਂ ਪਾਏ ਕੀ ਹੈਗੇ।
ਹਾਂ ਫਿਰ ਸੀਜ਼ਨ, ਹਾਂ ਸੀਜ਼ਨ ਦੇ ਵਿੱਚ ਆ ਕੇ ਤਾਂ ਮਤਲਬ ਹੋਣਾ ਹੀ ਆ, ਪ੍ਰੈਸ਼ਰ ਪੈਣਾ ਹੀ ਆ।
ਹਾਂਜੀ ਹਾਂ, ਵਧਾਉਣਾ ਪੈਂਦਾ ਜੀ ਉਸ ਹਿਸਾਬ ਨਾਲ। ਹਾਂਜੀ, ਹੁਣ ਤੀਹ ਚਾਲੀ ਦਿਨਾਂ ਦੇ ਵਿੱਚ ਅਸੀਂ ਅਗਲੇ ਨੂੰ ਇਹ tractor ਦੇ ਦਿੰਦੇ ਹਾਂ।
ਸੋ ਵੀਰੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਕਿਵੇਂ ਲੱਗੀ ਆਪਣਾ ਕਮੈਂਟ ਕਰਕੇ ਜਰੂਰ ਦੱਸ ਦਿਓ। ਨੰਬਰ ਸਕਰੀਨ ਤੇ ਚੱਲਦਾ ਹੈਗਾ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਇੱਕ ਗੁਰਪ੍ਰੀਤ ਜੀ ਹੋਰ ਦਿੱਕਤ ਆਉਂਦੀ ਰਹਿੰਦੀ ਹੈ, ਫਾਰਮਰ ਬਾਰ-ਬਾਰ ਮੈਂ ਤੋਂ ਰਸਤੇ ਬਾਰੇ ਪੁੱਛਦਾ, ਮਾੜਾ ਐਡਰੈਸ ਮੈਂ ਚੰਗੀ ਤਰ੍ਹਾਂ ਸਮਝਾ ਦੇਣਾ ਵੀ ਜਿਹੜੇ ਤਾਂ ਬੰਦੇ ਨੇ ਪਟਿਆਲਾ, ਬਰਨਾਲਾ, ਮਾਨਸਾ ਸਾਈਡ ਤੋਂ ਆਉਣਾ ਤਾਂ ਹੰਡਿਆਇਆ ਚੌਂਕ 'ਚ ਆਉਣਾ, ਹੰਡਿਆਇਆ ਚੌਂਕ ਤੋਂ ਅੱਧਾ ਕਿਲੋਮੀਟਰ ਬਠਿੰਡੇ ਵੱਲ ਨੂੰ ਜਾ ਕੇ ਖੁੱਡੀ ਕਲਾਂ ਨੂੰ ਰਸਤਾ ਮੁੜਦਾ, ਗੇਟ ਬਣਿਆ।
ਹਾਂ। ਹੂੰ ਹਾਂ, ਜਿੱਥੇ ਗੇਟ ਬਣਿਆ ਹੋਇਆ
ਖੁੱਡੀ ਕਲਾਂ ਤੋਂ ਅਗਲਾ ਪਿੰਡ ਆਪਣਾ ਸੁਖਪੁਰਾ ਮੋੜ ਹੈ।
ਸੁਖਪੁਰਾ ਮੋੜ ਆ,
ਜੇ ਬਠਿੰਡੇ ਤੋਂ ਆਉਣਾ, ਉਹ ਵੀ ਬੰਦੇ ਨੂੰ ਤਪਾ ਮੰਡੀ ਵਿੱਚ ਦੀ ਵੀ ਆ ਜਾਂਦਾ, ਪਰ ਤਪਾ ਮੰਡੀ ਵਿੱਚ ਥੋੜ੍ਹਾ ਜਿਹਾ ਰਸ ਹੋਣ ਕਰਕੇ ਉਹਨੂੰ ਵੀ ਹੰਡਿਆਏ ਵਿੱਚ ਦੀ ਹੀ, ਹੰਡਿਆਏ ਤੋਂ ਹੀ ਆਓ।
ਉਹਨੂੰ ਵੀ ਇਸੇ ਪਾਸੇ ਦੀ ਹੀ ਆਓ ਤੁਸੀਂ। ਜਦੋਂ ਖੁੱਡੀ ਰੋਡ ਤੋਂ ਤੁਸੀਂ ਅੰਦਰ ਨੂੰ ਪੈ ਗਏ ਖੁੱਡੀ ਪਿੰਡ ਵੱਡੀ ਨੂੰ, ਤਾਂ ਅੱਗੇ ਜਾ ਕੇ ਰੇਲਵੇ ਦਾ ਅੰਡਰ ਬ੍ਰਿਜ ਆਉਂਦਾ, ਅੰਡਰ ਬ੍ਰਿਜ ਵਿੱਚ ਦੀ ਹੋ ਕੇ ਖੁੱਡੀ ਵਾਲੀ ਜਿਹੜੀ ਫਿਰਨੀ ਹੈਗੀ ਰੋਡ ਆ ਗਈ ਅਠਾਰਾਂ ਫੁੱਟੀ, ਉਹ ਹੋ ਕੇ ਤੁਸੀਂ ਆਰਾਮ ਨਾਲ ਇੱਥੇ ਪਹੁੰਚ ਸਕਦੇ ਹੋ।
ਹਾਂਜੀ ਹਾਂਜੀ, ਸੁਖਪੁਰਾ ਮੋੜ ਪਿੰਡ ਆਉਣਾ। ਉਸ ਤੋਂ ਬਾਅਦ ਹਾਂਜੀ ਹਾਂ, ਆਪਣੀ ਲੋਕੇਸ਼ਨ ਹੈਗੀ ਆ ਔਨ ਦੇ MasterMind agro industry location.
ਬਾਕੀ MasterMind ਦੀ ਲੋਕੇਸ਼ਨ ਲਾ ਲਓ ਨਹੀਂ ਗੂਗਲ ਤੇ, ਉਹ ਸਭ ਤੋਂ ਵਧੀਆ। ਹੂੰ
ਜਿਹੜਾ ਮੋਗੇ ਜਾਂ ਕੋਟਕਪੂਰਾ ਇਹ ਸਾਈਡ ਤੋਂ ਆਉਂਦਾ ਬੰਦਾ, ਉਹਨੂੰ ਪੱਖੋ ਕੈਂਚੀਆਂ, ਤਪਾ ਮੰਡੀ ਰੋਡ।
ਹੂੰ ਉਹ ਪੱਖੋਂ ਕੈਂਚੀਆਂ ਤੋਂ ਤੁਸੀਂ ਤਪੇ ਵਾਲਾ ਰੋਡ ਲੈ ਲਓ ਤੇ ਸੁਖਪੁਰੇ ਤੋਂ ਫਿਰ ਇੱਧਰ ਨੂੰ ਹੋ ਜਾਓ।
ਹਾਂਜੀ ਹਾਂ, ਹਾਂਜੀ ਹਾਂ, ਬਸ ਇਹਨਾਂ ਦੋਨਾਂ ਦੇ ਵਿੱਚ
ਤੇ ਬਾਕੀ ਮੈਂ ਕਹਿੰਦਾ ਗੂਗਲ ਦੀ ਮਦਦ ਨਾਲ ਆ ਜਾਓ ਤਾਂ ਜ਼ਿਆਦਾ ਸੌਖਾ ਗਾ, ਉਹ ਤੁਹਾਨੂੰ ਵਧੀਆ ਜਮਾ ਧੁਰ ਲੈ ਆਊਗਾ।
ਜ਼ਿਆਦਾ ਸੌਖਾ। ਹਾਂਜੀ ਹਾਂ, ਲੋਕੇਸ਼ਨ ਲਾ ਲਓ, ਬਿਲਕੁਲ ਇੱਥੇ ਆ ਜਾਂਦਾ। ਹਾਂਜੀ ਹਾਂ,
ਹਾਂ, ਸੋ ਬਾਕੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।